ਪਿਓ ਦਾਦਾ ਹੀ ਕਰਦਾ ਤੁਰਿਆ ਆਉਂਦਾ ਪਿੱਛੇ ਤੋਂ, ਅਸੀਂ ਸਾਡੀਆਂ ਪੀੜ੍ਹੀਆਂ ਚੱਲ ਪਿਆ। ਸਾਡੇ ਪਹਿਲਾਂ ਪਿਓ ਚਾਰਦੇ ਸੀ, ਹੁਣ ਅਸੀਂ ਆ, ਪਹਿਲਾਂ ਸਾਡੇ ਦਾਦੇ ਚਾਰਦੇ ਸੀ, ਵੀ ਸਾਡਾ ਕੰਮ ਹੀ ਜੱਦੀ।
ਹਾਂ, ਜਵਾਕਾਂ ਨਾਲ ਵੱਧ ਕੇ ਰੱਖਦਾ ਹੈ, ਇਹ ਕੀ ਕਾਰਨ ਹੈ?
ਇਹ ਬਸ ਜੀ ਸ਼ੌਂਕ ਆ ਜੀ ਆਪਾਂ ਨੂੰ, ਜਿਵੇਂ ਹੁਣ ਬਹੂ ਸਜਦੀ ਜਾਂਦੀ ਆ ਦੀਦੀ ਹੈਗੀ, ਮੈਂ ਬੱਕਰੀ ਦੀਦੀ ਆਪਾਂ ਨੂੰ ਵੀ ਯਾਰ ਆਪਾਂ ਹੀ ਨਹੀਂ ਸਕਦੇ ਸੀ, ਆਪ ਭੁੱਖੇ ਰਹੇ ਗੱਲ ਕਰ ਇਹਨਾਂ ਨਾਲ ਸਖਤ ਇਹ ਰੱਜਣੀ ਆ।
ਹਾਂ, ਇਹ ਰੱਜਣੀਆਂ ਚਾਹੀਦੀਆਂ। ਠੀਕ ਹੈ।
ਆਹ ਚੱਕਰ ਆ ਜੀ ਇਹਨਾਂ ਦਾ।
ਤੇ ਇਹ ਜਿਹੜੀ ਆਪਾਂ ਬੀਟਲ ਹੈ, ਇਹ ਕਿਵੇਂ ਕਾਮਯਾਬ ਹੈ ਨਾਟੀ? ਵੀ
ਕਾ ਜਾਂਦੀ ਭੇਡ, ਭੇਡ ਨਹੀਂ ਰਹਿੰਦੀ ਫਾਰਮ ਤੇ ਜੀ, ਭੇਡ ਤੋਰਾ ਭਾਲਦੀ ਹੈ ਜੀ।
ਭੇਡ ਭਾਲਦੀ ਭਾਲਦੀ ਭੇਡ ਫਿਰ ਕਿਵੇਂ, ਜੇ ਭੇਡ ਵੀ ਤਾਹਾਂ ਵਾਲਾ ਭਾਲਦੀ ਕਿ ਥੱਲੇ ਰੱਜ ਰੁੱਜ ਜਾਂਦੀ ਹੈ?
ਨਹੀਂ ਭੇਡ ਨਾ ਨਾ ਜੀ, ਦੇਖਭਾਲ ਪੂਰੀ ਕਰਦੇ ਹਾਂ ਜੀ ਅਸੀਂ, ਆਪ ਮਗਰੋਂ ਖਾਵਾਂਗੇ, ਪਹਿਲਾਂ ਇਹਨਾਂ ਨੂੰ ਦੇਖ ਕੇ ਸੈੱਟ ਕਰਕੇ ਸੁੱਕਾ ਥਾਂ ਕਰਕੇ ਸਾਰਾ, ਫੇਰ ਜਾ ਕੇ ਰਜਾਈ ਦਾ ਮੂੰਹ ਦੇਖਾਂਗੇ।
ਠੀਕ।
ਨਹੀਂ ਜੀ ਉਹਨਾਂ
ਦੁੱਧ ਦਾ ਜਿਹੜੇ ਲੈਣ ਆਉਂਦੇ ਆ ਤੁਹਾਡੇ ਤੋਂ ਆਉਂਦੇ ਹੋਣਗੇ, ਤੇ ਪੈਸੇ ਪੂਸੇ ਲੈਣਾ ਕਿ ਕਿਵੇਂ, ਫ੍ਰੀ ਫੰਡ ਹੀ ਹੈ?
ਬਾਈ ਦੁੱਧ ਆਹ ਆਉਂਦੇ ਆ ਜੀ। ਨਹੀਂ ਨਹੀਂ, ਬਾਬੇ ਦੀ ਕਿਰਪਾ ਨਾਲ ਜੀ ਅਸੀਂ ਅਗਲੇ ਨੂੰ ਦੇ ਦੂ ਦਿੰਦੇ ਜੀ, ਆਪਣੇ ਕੋਲੇ ਜੇ ਹੈਗਾ ਤਾਂ ਅਸੀਂ ਪਾਇਆ ਗਿਆ।
ਸੇਵਾ ਹੀ ਹੈ। ਇਹ ਬਣਵਾਏ ਕਿੱਥੋਂ ਸੀ, ਕਿੰਨੇ ਰੁਪਈਏ ਰੁਪਏ ਬਹੁਤ ਲੱਗੇ ਹੋਣਗੇ ਇਹਨਾਂ ਤੇ
ਇਹ ਬਾਬੇ ਬੰਦਾ ਜੀ 500 ਰੁਪਇਆ ਲੈਂਦਾ ਇੱਕ ਦਾ, ਤਿਆਰ ਕਰੀਦਾ।
ਇੱਕ ਦਾ? ਠੀਕ ਹੈ, ਫਿਰ ਤਾਂ ਸ਼ੌਂਕ ਵਾਲਾ ਹੀ ਕਰਾਇਆ ਸਾਰਾ।
ਸ਼ੌਂਕ ਰਹਿੰਦੀਆਂ ਜੀ, ਕਹਿੰਦੀਆਂ ਵੀ ਤੂੰ ਸਾਡੇ ਲਈ ਜਾਨ ਦੰਨਾ ਹਾਜ਼ਰ ਆ, ਅਸੀਂ ਤੇਰੇ ਮਗਰ ਆ, ਇਹ ਕਹਿੰਦੀਆਂ ਫਿਰ ਬੰਦੇ ਨੂੰ।
ਹਾਂ ਵੀ ਸਹੀ ਹੈ, ਬਿਲਕੁਲ ਬਿਲਕੁਲ।
ਇਹ ਵੱਡਾ ਲੈਣਾ ਤਾਂ ਇਹ ਵੱਡਾ ਵੀ ਦੇ ਦਾਂਗੇ, ਦੇਖ ਝੱਟ ਆ ਵੀ ਵੇਚ ਦਾਂਗੇ ਜੇ ਲੈਣਾ ਹੋਵੇ, ਉਹ ਦੇ ਦਾਂਗੇ, ਕੋਈ ਚੱਕਰ ਨਹੀਂ।
ਵੱਡਾ ਬੱਚਾ, ਅੱਛਾ ਇਹ ਵੀ ਦੇ ਦੇਗਾ, ਕਿਆ ਬਾਤ ਹੈ, ਲੈ ਵੀ ਠੀਕ
ਬੱਚਾ ਹੋਰ ਵੀ ਰੱਖਿਆ ਹੋਇਆ ਜੀ।
ਇਹਦਾ ਬੱਚਾ ਉਹ ਦੂਜਾ ਰੱਖ ਰੱਖ।
ਹੈ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਨੇ ਦੋਸਤੋ? ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਤੇ ਅੱਜ ਤਲਵੰਡੀ ਸਾਬੋ ਪਹੁੰਚੇ ਆ ਆਪਣੇ ਬਾਈ ਕੋਲੇ, ਤੇ ਆਪਣਾ ਮਿੱਤਰ ਪਿਆਰਾ ਨਾਟੀ, ਤੁਸੀਂ ਸਾਰੇ ਜਾਣਦੇ ਹੋ। ਪਹਿਲਾਂ ਵੀਡੀਓ ਪਾਈ ਸੀ ਆਪਾਂ ਮੈਸਰਖਾਨੇ ਮੇਲੇ ਤੇ ਇਹਦੀ, ਉੱਥੇ ਜਾਨਵਰ ਲੈ ਕੇ ਆਏ ਥੋੜੇ ਇਹ, ਤੇ ਅੱਜ ਇਹਦਾ ਪੂਰਾ ਦਿਖਾਉਣਾ ਖਾਨਦਾਨ ਸਾਰਾ ਜਿੰਨਾ ਇਹਦੇ ਕੋਲ ਹੈਗਾ, 100-150 ਜਾਨਵਰ ਜਿੰਨੇ ਵੀ ਇਹ ਸਾਰੇ ਟੋਟਲ ਹੈਗੇ ਆ, ਵਿੱਚ ਭੇਡਾਂ ਵੀ ਆ, ਬੱਕਰੀਆਂ ਵੀ ਆ, ਤੇ ਆਹ ਇਹਦੇ ਨਾਲ ਇਹਦੇ ਸਾਥੀ ਨੇ ਜਿਹੜੇ ਇਹਦੇ ਕੰਮ ਕਰਦੇ ਆ। ਤਾਂ ਇਹ ਤੋਂ ਸਾਰੀ ਜਾਣਕਾਰੀ ਲਵਾਂਗੇ, ਇਹਦੀ ਜ਼ਿੰਦਗੀ ਬਾਰੇ ਵੀ ਜਾਣਾਂਗੇ ਅੱਜ। ਤੇ ਉੱਥੇ ਤਾਂ ਆਪਾਂ ਗੱਲਾਂ ਥੋੜੀਆਂ ਹੋਈਆਂ ਸੀ, ਅੱਜ ਗੱਲਾਂ ਆਪਾਂ ਰੱਜ ਕੇ ਕਰਨੀਆਂ ਇਹਦੇ ਨਾਲ। ਤੇ ਸਵਾਗਤ ਕਰਦੇ ਆ। ਕੀ ਹਾਲ ਆ ਬਾਈ ਨਾਟੀ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਜੀ, ਤੁਸੀਂ ਦੱਸੋ ਜੀ, ਕਿਰਪਾ ਮਹਾਰਾਜ ਦੀ।
ਸੈੱਟ ਆ ਜਾਵਾਂ।
ਵਧੀਆ ਜੀ, ਵਧੀਆ ਜੀ।
ਤੇ ਸਭ ਤੋਂ ਪਹਿਲਾਂ ਤਾਂ ਆਪਣੇ ਬਾਰੇ ਦੱਸ ਦੇ ਤੂੰ ਵੀ ਤੂੰ ਕਦੋਂ ਕਦਾ ਬੱਕਰੀਆਂ ਵਾਲੇ ਕੰਮ 'ਚ, ਕਿੱਤੇ 'ਚ ਕਦੋਂ ਕਦਾ?
ਸਾਡਾ ਤਾਂ ਕੰਮ ਜੱਦੀ ਹੈ ਜੀ, ਊਂ ਤਾਂ ਜੀ ਇਹ ਸਾਡਾ ਪਿਓ ਦਾਦਾ ਹੀ ਕਰਦਾ ਤੁਰਿਆ ਆਉਂਦਾ ਪਿੱਛੇ ਤੋਂ, ਅਸੀਂ ਸਾਡੀਆਂ ਪੀੜ੍ਹੀਆਂ ਚੱਲ ਪਿਆ।
ਠੀਕ ਹੈ।
ਸਾਡੇ ਪਹਿਲਾਂ ਪਿਓ ਚਾਰਦੇ ਸੀ, ਹੁਣ ਅਸੀਂ ਆ, ਪਹਿਲਾਂ ਸਾਡੇ ਦਾਦੇ ਚਾਰਦੇ ਸੀ, ਵੀ ਸਾਡਾ ਕੰਮ ਹੀ ਜੱਦੀ ਹੈ ਜੀ, ਇਸ ਜੱਦੀ ਹੈ।
ਹਾਂ, ਜੱਦੀ ਹੈ, ਸ਼ੁਰੂ ਤੋਂ ਤੁਰਿਆ ਆਉਂਦਾ।
ਹਾਂਜੀ ਹਾਂਜੀ।
ਤੇ ਫਿਰ ਪੜਿਆ ਪੁੜਿਆ ਕਿੰਨਾ ਕੁ?
ਪੜ੍ਹੇ ਕੋਈ ਨਹੀਂ ਹੈ ਨਹੀਂ, ਐਵੇਂ ਕਹਿ ਕੇ ਇਹਨਾਂ ਵਾਲੇ ਸਕੂਲ ਦੇ ਵਿੱਚ ਹੀ ਭਰਤੀ ਹੋਏ ਹੋਏ ਆ ਆਪਾਂ, ਵੀ ਪੜ੍ਹੇ ਨਹੀਂ ਹਾਂ, ਇਹ ਕੀਤੇ ਜੀ
ਅੱਛਾ, ਇਹੀ ਪੜ੍ਹਾਈ ਕਰੀ ਹੈ। ਠੀਕ ਹੈ। ਵੀ ਉਹ ਨਹੀਂ ਪੜ੍ਹਿਆ, ਸਕੂਲ ਨਹੀਂ ਗਏ ਕਦੇ?
ਨਾ ਸਕੂਲ ਨਹੀਂ ਗਏ।
ਮੰਨ ਲਾ ਬੱਕਰੀਆਂ ਦੇ ਸ਼ੌਂਕ 'ਚ,
ਲਾਏ ਤਾਂ ਬਥੇਰੇ ਸੀ ਕਿ ਮਾਂ ਪਿਓ ਨੇ ਗੱਲ ਕਰ ਲੱਸਣੀ ਸੀ, ਪੜ੍ਹੇ ਨਹੀਂ ਆ, ਬਸ ਸ਼ੌਂਕ ਇਹਨਾਂ 'ਚ ਵੜ ਕੇ ਨਿੱਕੇ ਹੁੰਦੀ ਆ, ਪਰ ਰਿਹਾ ਨਹੀਂ, ਬਸ ਜੀ ਚੱਕਰ ਹੋ ਗਿਆ ਜੀ।
ਬੱਕਰੀਆਂ ਦਾ ਸ਼ੌਂਕ ਹੀ ਇਹਨਾਂ ਦੀ। ਸਹੀ ਹੈ। ਠੀਕ ਹੈ। ਤੇ ਬਲਜੀਤ ਨਾਟੀ ਬਾਈ, ਕਿੰਨੇ ਕੁ ਜਾਨਵਰ ਆ ਹੁਣ ਤੇਰੇ ਕੋਲੇ?
ਸਾਡੇ ਕੋਲੇ ਬਾਬੇ ਦੀ ਕਿਰਪਾ ਨਾਲ ਜਾਨਵਰ ਹੈਗੇ ਆ ਜੀ, ਭੇਡਾਂ ਹੀ ਹੈਗੀਆਂ 40-45 ਵੱਡੀਆਂ।
ਉਰੇ ਜੇ ਹੋ ਜਾ ਮਾੜਾ ਜਿਹਾ ਵੀਡੀਓ 'ਚ।
ਹਾਂ, ਤੇ ਬਾਕੀ ਬਾਬੇ ਦੀ ਕਿਰਪਾ ਨਾਲ ਬੱਕਰੀਆਂ ਹੈਗੀਆਂ 40-45 ਦੇ ਨੇੜੇ ਬੱਕਰੀਆਂ ਹੋਣਗੀਆਂ ਸਾਡੇ ਕੋਲ ਜੀ, ਹੈਗੇ ਆ 100-150 ਪਸ਼ੂ ਸਾਡੇ ਕੋਲ।
ਹਾਂ ਠੀਕ ਹੈ। ਭੇਡ ਕਿਹੜੀ ਆਪਣੇ ਕੋਲੇ? ਇਹ
ਭੇਡ ਸਾਡੇ ਕੋਲ ਜਾਮਣਾਪੁਰੀ ਹੈ ਜੀ।
ਜਮਨਾਪੁਰੀ ਹੈ ਇਹ।
ਹਾਂ ਜੀ।
ਠੀਕ ਹੈ। ਤੇ ਬੱਕਰੀ ਬੀਟਲੀ ਹਰੀ।
ਬੱਕਰੀ ਬੀਟਲ ਹੈ ਜੀ, ਵਿੱਚ ਥੋੜ੍ਹੀਆਂ ਜਿਹੀਆਂ ਮਿਕਸ ਹੈਗੀਆਂ, ਵਿੱਚ ਬੀਟਲਾਂ ਹੈਗੀਆਂ ਵੱਡੀਆਂ ਵਿੱਚ ਹੈਗੀਆਂ ਬੱਕਰੀਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਓਕੇ।
ਹਾਂਜੀ,
ਤੇ ਆਹ ਇੰਨੇ ਹਾਰ ਸ਼ਿੰਗਾਰ ਕੇ ਰੱਖਦਾ ਨਾ ਤੂੰ ਤਾਂ ਯਾਰ, ਜਵਾਕਾਂ ਨਾਲੋਂ ਵੱਧ ਕੇ ਰੱਖਦਾ ਹੈ, ਇਹ ਕੀ ਕਾਰਨ ਹੈ?
ਇਹ ਬਸ ਜੀ ਸ਼ੌਂਕ ਆ ਜੀ ਆਪਾਂ ਨੂੰ, ਜਿਵੇਂ ਹੁਣ ਬਹੂ ਸਜਦੀ ਜਾਂਦੀ ਆ ਦੀਦੀ ਹੈਗੀ, ਮੈਂ ਬੱਕਰੀ ਦੀਦੀ ਆਪਾਂ ਨੂੰ ਵੀ ਯਾਰ ਆਪਾਂ ਇਹਨੂੰ ਇਹਦੀ ਵੀ ਮਰੰਜਾ ਪੂਰੀ ਕਰੀਏ।
ਹਾਂ, ਠੀਕ ਹੈ। ਨਹੀਂ ਉਹ ਤਾਂ ਠੀਕ ਹੈ, ਮੈਂ ਮਾਲ ਤਾਂ ਹੋਰ ਵੀ ਦੇਖਦਾ ਬਥੇਰੇ ਫਾਰਮਾਂ ਤੇ ਵੀ ਜਾਂਦਾ ਮਾਲ, ਪਰ ਇੰਨਾ ਸ਼ਿੰਗਾਰਦਾ ਨਹੀਂ ਕੋਈ ਬੱਕਰੀ ਨੂੰ।
ਠੀਕ ਹੈ ਜੀ, ਠੀਕ ਹੈ ਜੀ। ਸ਼ਿੰਗਾਰ ਦਾ ਤਾਂ ਫਿਰ ਇਹ ਦਿਲ ਤੋਂ ਬਿਨਾਂ ਜੀ ਸ਼ਿੰਗਾਰੀ ਦੀ ਵੀ ਨਹੀਂ ਜਾਂਦੀ, ਦਿਲ ਲਾ ਕੇ ਸ਼ਿੰਗਾਰੀ ਦੀ ਹੈ ਜੀ।
ਅੱਛਾ, ਮੋਹ ਪ੍ਰੇਮੀ ਬਾਹਲਾ ਇਹਨਾਂ ਨਾਲ ਹੈ।
ਮੋਹ ਪ੍ਰੇਮ ਵੱਧਦਾ ਜੀ ਇਹਨਾਂ ਚੀਜ਼ਾਂ ਨਾਲ।
ਠੀਕ ਹੈ। ਤੇ ਵੀ ਪ੍ਰੇਮ ਨੇ ਰੱਖਿਆ ਨਾ, ਵਪਾਰ ਤੋਂ ਲਈ ਨਹੀਂ ਰੱਖਿਆ ਤੂੰ ਹਨਾ?
ਨਹੀਂ ਨਹੀਂ ਭਰਾ ਵੀ ਆਪਾਂ ਵਪਾਰ ਆਪਾਂ ਘੱਟ ਕਰਦੇ ਜੀ, ਆਪਾਂ ਟਕਾਈਆਂ ਹੋਈਆਂ ਜੀ, ਆਪਾਂ ਚਾਰਨ ਵਾਸਤੇ ਹੀ ਰੱਖੀਆਂ ਹੋਈਆਂ ਆਪਾਂ।
ਇਹ ਆਪਦਾ ਹੀ ਹੈ ਤੇਰਾ, ਆਪਦਾ ਜਾਨਵਰ ਹੀ ਹਾਰੇ ਹਨਾ ਘਰ ਦੇ।
ਹਾਂ, ਆਪਦੇ ਸਾਡੇ ਘਰ ਦੇ ਆ ਜੀ ਸਾਰੇ ਜਾਨਵਰ।
ਬੱਕਰੀਆਂ ਬਹੁਤ ਚੰਗੀਆਂ ਬਾਈ ਤੇਰੀਆਂ ਹਨਾ, ਮੂੰਹ ਸਿਰ ਤੋਂ।
ਬੱਕਰੀਆਂ ਬਾਬੇ ਦੀ ਕਿਰਪਾ ਨਾਲ ਸੈੱਟ ਆ ਜੀ।
ਹਾਂ, ਤੂੰ ਬਾਕੀ ਉਹ ਜਿਹਾ ਸ਼ੌਂਕ।
ਆਪਾਂ ਨੂੰ ਜਿਹੋ ਜਿਹਾ ਕੁਛ ਮੰਗਦੇ ਆ, ਆਪਾਂ ਨੂੰ ਕਰਮ ਵਾਲੀਆਂ ਦੇਈ ਜਾਂਦੀਆਂ ਜੀ ਇਹ।
ਠੀਕ ਹੈ। ਵੀ ਅੱਜ ਤੱਕ ਜਿੰਨਾ ਕੁਝ ਬਣਾਇਆ ਇਹਨਾਂ ਤੋਂ ਹੀ ਬਣਾਇਆ ਹੈ।
ਮਰਜ਼ੀ ਜਾਣ ਵੀ ਇਹਨਾਂ ਤੋਂ ਕੀਤਾ ਜੀ ਸਭ ਕੁਛ ਬਾਬੇ ਦੀ ਕਿਰਪਾ ਨਾਲ। ਘਰ ਬਾਰ ਦਾਦੇ ਵਰਗੇ, ਪਿਓ ਦਾਦੇ, ਤਿੰਨ ਭਰਾ ਗਏ, ਭਾਪੇ ਵਰਗੇ, ਪੰਜ ਭੂਆ ਗਈਆਂ।
ਹਾਂ, ਠੀਕ ਹੈ।
ਦਾਦੇ ਨੇ ਕੰਮ ਇਹਨਾਂ ਦੇ ਲਈ ਵਿਆਹ ਕੀਤਾ ਉਹਨਾਂ ਦਾ ਵੀ, ਕਿਸੇ ਕੰਮ ਵੀ ਹੋਰ ਨਹੀਂ ਕੀਤਾ ਸੀ, ਇਸੇ ਕੰਮ 'ਚ ਹੀ ਰਿਹਾ ਦਾਦਾ।
ਇਹ ਕੰਮ 'ਚ ਕਰਿਆ, ਇਹ ਕੰਮ 'ਚ ਆਪਣਾ ਥਾਂ ਬਣਾਇਆ
ਬਸ ਸਾਰਾ ਕੁਛ ਇਹਦੇ ਕੰਮ 'ਚ ਕਰਕੇ ਦੇ ਗਿਆ ਵਧੀਆ ਆਪਾਂ ਨੂੰ, ਉਹਨੇ ਐਂ ਨਹੀਂ ਕੀਤਾ ਸੀ ਅੱਜ ਤੱਕ, ਬਣਾ ਕੇ ਗਿਆ ਜੀ ਉਹ ਚੀਜ਼, ਉਹਨੇ ਐ ਨਹੀਂ ਕੀਤਾ ਜੀ।
ਵੀ ਇੰਨਾ ਕੁ ਦੇਤਾ ਇਹਨਾਂ ਨੇ। ਠੀਕ ਹੈ।
ਇਹਨਾਂ ਨਾਲ ਸਾਨੂੰ ਸ਼ੌਂਕ ਆ, ਪਹਿਲੇ ਦਿਨ ਹੀ ਸਾਡੇ ਘਰ ਦੇ ਵਿੱਚ ਰਹੀਆਂ ਹੋਈਆਂ ਇਹ, ਅਸੀਂ ਛੱਡ ਨਹੀਂ ਸਕਦੇ ਸੀ, ਆਪ ਭੁੱਖੇ ਰਹੇ ਗੱਲ ਕਰ ਇਹਨਾਂ ਨਾਲ ਸੈੱਟ ਇਹ ਰੱਜਣੀ ਆ।
ਹੂੰ, ਇਹ ਰੱਜਣੀਆਂ ਚਾਹੀਦੀਆਂ। ਠੀਕ ਹੈ।
ਆਹ ਚੱਕਰ ਆ ਜੀ ਇਹਨਾਂ ਦਾ।
ਤੇ ਇਹ ਜਿਹੜੀ ਆਪਾਂ ਬੀਟਲ ਹੈ, ਇਹ ਕਿਵੇਂ ਕਾਮਯਾਬ ਹੈ ਨਾਟੀ ਵੀ?
ਕਾਮਯਾਬ ਤਾਂ ਇਹ ਆਏ ਆ ਜੀ ਵੀ ਘਰੇ ਇਹ ਰਹਿ ਨਹੀਂ ਸਕਦੀਆਂ, ਇਹ ਬੱਕਰੀ ਬਾਹਰ ਭਾਲਦੀ ਹੈ ਜੀ, ਤੋਰਾ ਫੇਰਾ ਕਿੱਕਰ ਵੜਤੀ, ਕੋਈ ਨਿੰਮ ਵੜਤਾ ਜੀ, ਤਾਂ ਕਰਕੇ ਇਹ ਬੱਕਰੀਆਂ ਦਾ ਵੀ ਬਾਹਰ ਭਾਲਦੀਆਂ, ਇਹ ਪਿੰਜਰਿਆਂ 'ਚ ਨਹੀਂ ਰਹਿੰਦੀਆਂ।
ਹਾਂ, ਠੀਕ ਹੈ, ਠੀਕ ਹੈ। ਹਾਂ,
ਵੀ ਅਗਲਾ ਕਹਿੰਦਾ ਮੈਂ ਜਾਲੀ ਲਾ ਕੇ ਮੈਂ ਵੀ ਬਾਲੀ ਬਣ ਗਿਆ, ਹਰ ਇੱਕ ਐ ਬੱਕਰੀਆਂ ਵੀ ਮੈਂ ਵੀ ਰੱਖ ਲਈਆਂ, ਉਹ ਕੇਅਰ ਭਾਲਦੇ, ਉਵੇਂ ਨਹੀਂ ਰਹਿੰਦੀ ਇਹ।
ਉਵੇਂ ਰਹਿੰਦੀ ਨਹੀਂ ਹੈ, ਬਸ ਇੱਕ ਵੀ ਧੱਕਾ ਹੀ ਕਰੀ ਜਾਂਦਾ ਜਾਨਵਰ ਨਾਲ,
ਧੱਕਾ ਬਰਬਰੀਆਂ ਹੀ ਰਹਿ ਸਕਦੀਆਂ ਜੀ, ਗੱਲ ਕਰਾਂ ਬੀਟਲ ਬੱਕਰੀਆਂ ਨਹੀਂ ਰਹਿੰਦੀਆਂ ਜੀ, ਬਰਬਰੀਆਂ ਰਹਿਣੇ, ਬਰਬਰੀਆਂ ਸੰਨੀ ਖਾਂਦੀਆਂ, ਤੂੜੀ ਖਾਈ ਜਾਂਦੀਆਂ ਜੀ।
ਬਰਬਰੀ ਰਹਿ ਜਾਂਦੀ ਹੈ। ਠੀਕ ਹੈ।
ਇਹ ਚੱਕਰ ਆ ਉਹਨਾਂ ਦਾ, ਇਹ ਲੱਗ ਜਾਂਦੀਆਂ ਜੀ।
ਇਹ ਤਾਂ ਫਿਰ ਟੂਸਾ ਭਾਲਦੀਆਂ।
ਇਹ ਤਾਂ ਹਾਲੀ ਟੀਸੀ ਭਾਲਦੀਆਂ, ਪਾਲੀ ਨੂੰ ਕਹਿੰਦੀਆਂ ਤੂੰ ਮਰਦਾ ਤਾਂ ਮਰ, ਗੱਲ ਕਰ ਸਾਨੂੰ ਲਾਂਗੀ ਚਾਹੀਦੀ ਹੈ। ਇਹ ਚੱਕਰ ਇਹਨਾਂ ਦੇ ਡਿੱਗੀ ਚੱਲ, ਇਹ ਜਾਨਵਰਾਂ ਦਾ ਆਹ ਚੱਕਰ ਹੈ ਜੀ।
ਸਹੀ ਹੈ, ਤੂੰ ਡਿੱਗਦਾ ਡਿੱਗੀ ਚੱਲ। ਹਾਂ, ਤੇਰੀ ਭਾਵੇਂ ਲੱਤ ਟੁੱਟ ਜਾਏ।
ਟੁੱਟ ਜੇ ਜੇ ਤੈਨੂੰ ਕੋਈ ਵਿਆਹ ਹੈਗਾ ਸਾਦੀ ਆ ਲੱਖ ਆ ਗੱਲ ਕਰ, ਸਾਨੂੰ ਲੈ ਕੇ ਜਾਣੀਆਂ ਪੈਣੀਆਂ, ਤੂੰ ਵਿਆਹ ਛੱਡ ਦੇ ਸਾਡੇ ਨਾਲ ਚੱਲ।
ਸਹੀ ਗੱਲ ਆ ਬਾਈ। ਹੂੰ, ਠੀਕ ਹੈ। ਵਿਆਹ ਵੀ ਰਹਿ ਜਾਂਦੇ ਆ ਇਹਨਾਂ ਦੇ।
ਫਿਰ ਇਹਨਾਂ ਦਾ ਚੱਕਰ ਵੀ ਰਹਿ ਜਾਂਦੇ ਆ ਜੀ ਇਹਨਾਂ ਦੇ ਗੱਪ, ਇਹਨਾਂ ਨੂੰ ਛੱਡ ਨਹੀਂ ਸਕਦੇ ਫਿਰ ਵੀ ਵਿਆਹ ਰਹਿ ਜਾਂਦੇ, ਅਗਲੇ ਨੂੰ ਕਹਿ ਦਿੰਦੇ ਭਰਾਵਾ ਉੱਪੜੀ ਦਾ ਨਹੀਂ, ਗੱਲ ਕਰ ਮਜਬੂਰੀ ਹੈ, ਬੱਕਰੀਆਂ ਪਸ਼ੂਆਂ ਦਾ ਸਰਦਾ ਨਹੀਂ ਗਾ ਵੀ ਛੱਡ ਨਹੀਂ ਸਕਦੇ ਬਈ ਯਾਰ।
ਸਹੀ ਹੈ ਬਾਈ। ਹਾਂ, ਸਹੀ ਹੈ। ਹਾਂ,
ਹੋਰਾਂ ਮਾਲਦਾਰ ਸਾਡਾ ਰਲਦਾ ਮਾਲ ਆ, ਅਸੀਂ ਰਲਾਉਂਦੇ ਘੱਟ ਆ ਜੀ, ਸਾਡਾ ਮਾਲ ਆਇਆ ਫਿਰ ਅਸੀਂ ਅੱਟ ਚਾਰ ਕੇ ਖੁਸ਼ ਆਪਦੇ ਪਸ਼ੂ, ਅਸੀਂ ਕਿਸੇ ਆਪਦੇ ਆਪਦੇ, ਅਸੀਂ ਕਿਸੇ ਨਾਲ ਰਲਾ ਕੇ ਖੁਸ਼ ਨਹੀਂ ਰਹਿੰਦੇ।
ਆਪਦੇ ਆਪਦੀ ਹੈ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਭੇਡ ਵੀ ਰਹਿ ਜਾਂਦੀ ਹੈ ਫਾਰਮ ਤੇ?
ਭੇਡ ਵੀ ਰਹਿ ਤਾਂ ਜਾਂਦੀ ਹੈ, ਭੇਡ ਨਹੀਂ ਰਹਿੰਦੀ ਫਾਰਮ ਤੇ ਜੀ, ਭੇਡ ਤੋਰਾ ਭਾਲਦੀ ਹੈ ਜੀ।
ਭੇਡ ਭਾਲਦੀ ਭਾਲਦੀ ਭੇਡ ਫਿਰ ਕਿਵੇਂ, ਜੇ ਭੇਡ ਵੀ ਤਾਹਾਂ ਵਾਲਾ ਭਾਲਦੀ ਹੈ ਕਿ ਥੱਲੇ ਰੱਜ ਰੁੱਜ ਜਾਂਦੀ ਹੈ?
ਨਹੀਂ ਭੇਡ ਬਾਬੇ ਦੀ ਕਿਰਪਾ ਨਾਲ ਖੱਬਲ ਮਿਲ ਗਿਆ, ਧਾਮਣ ਮਿਲ ਗਿਆ, ਕੱਖਾਂ ਨਾਲ ਰੱਜ ਲੈਂਦੀ ਹੈ ਜੀ।
ਅੱਛਾ,
ਇਹਦੀ ਕਿ ਘਾਟਾ ਬੱਕਰੀ ਡਾਣੀ ਭਾਲਦੀ ਹੈ, ਤਾਂ ਤੋਂ ਭਾਲਦੀ ਟੀਸੀ ਤਾਂ ਵਾਲੀ ਲਾਉਣ ਕਦੇ ਨਾ ਥੱਲੜੀ ਨੇ।
ਬੱਕਰੀ ਤਾਂ ਤੋਂ ਭਾਲਦੇ। ਠੀਕ ਹੈ, ਇਹ ਥੱਲੇ ਵਾਲਾ ਨਹੀਂ ਖਾਂਦੀ ਹਨਾ।
ਹਾਂਜੀ,
ਠੀਕ ਹੈ।
ਤੇ ਬਿਮਾਰੀ ਬਮੂਰੀ ਕਿਵੇਂ ਕਿੰਨੀ ਕੁ ਆਉਂਦੀ ਇਹਨਾਂ ਨੂੰ ਬੱਕਰੇ?
ਬਾਬੇ ਦੀ ਕਿਰਪਾ ਨਾਲ ਬਿਮਾਰੀ ਤਾਂ ਐ ਜੀ, ਮਾਲਕ ਦੀ ਦਇਆ ਨਾਲ ਵੀ ਸਾਡੇ ਕੋਲ ਡਾਕਟਰ ਲੱਗਿਆ ਹੋਇਆ ਹੈਗਾ, ਅਸੀਂ ਬੱਕਰੀਆਂ ਆਪ ਰਹਿਣ ਨਹੀਂ ਦਿੰਦੇ, ਸਾਡੇ ਕੋਲੇ ਘੱਟ ਅਸੀਂ ਮਾਲਕ ਦੀ ਦਇਆ ਹੈਗੀ, ਰੰਗ ਲੱਗੇ ਜਿਵੇਂ ਕਹੀਏ, ਸਾਡੇ ਕੋਲ ਬਿਮਾਰੀ ਨਹੀਂ ਆਉਂਦੀ ਸਾਡੇ ਕੋਲ, ਕਿਉਂ ਅਸੀਂ ਆਪ ਰਹਿ ਜਾਂਗੇ।
ਠੀਕ ਹੈ। ਹੂੰ,
ਇਹਨਾਂ ਨੂੰ ਟਾਈਮ ਤੋਂ ਅਸੀਂ 6 ਮਹੀਨੇ ਤੋਂ ਪਹਿਲਾਂ ਪੈਣ ਨਹੀਂ ਦਿੰਦੇ ਟੀਕੇ, ਪਹਿਲਾਂ ਵੈਕਸੀਨ ਹੁੰਦੀ ਹੈ ਇਹਨਾਂ ਦੀ।
ਉਹ ਹੁੰਦੀ ਹੁੰਦੀ ਹੈ ਪੱਕਾ ਹੀ ਹੈ ਵੀ ਐਂ ਨਹੀਂ ਹੈਗਾ ਵੀ ਜੇ ਬਾਹਰ ਤੁਰੇ ਪੈਂਦੇ ਤਾਂ ਇਹਨਾਂ ਦੀ ਦੇਖਭਾਲ ਨਹੀਂ ਕਰਦੇ।
ਹਾਂਜੀ ਹਾਂਜੀ। ਨਾ ਨਾ ਜੀ, ਦੇਖਭਾਲ ਪੂਰੀ ਕਰਦੇ ਹਾਂ ਜੀ ਅਸੀਂ, ਆਪ ਮਗਰੋਂ ਖਾਵਾਂਗੇ, ਪਹਿਲਾਂ ਇਹਨਾਂ ਨੂੰ ਦੇਖ ਕੇ ਸੈੱਟ ਕਰਕੇ ਸੁੱਕਾ ਥਾਂ ਕਰਕੇ ਸਾਰਾ, ਫੇਰ ਜਾ ਕੇ ਰਜਾਈ ਦਾ ਮੂੰਹ ਦੇਖਾਂਗੇ।
ਠੀਕ
ਨਹੀਂ ਜੀ, ਉਹਨਾਂ ਚਿਰ ਮੂੰਹ ਨਹੀਂ ਦੇਖਦੇ, ਉਹਨਾਂ ਚਿਰ ਇਹਨਾਂ ਦੀ ਦੇਖੀ ਜਾਵਾਂਗੇ। ਆਹ ਚੱਕਰ ਆ ਸਾਡਾ ਜੀ।
ਠੀਕ ਹੈ। ਲੈ ਪੂਰੇ ਸ਼ੌਂਕ ਨਾਲ ਰੱਖੀਆਂ ਹੈ ਫਿਰ ਤਾਂ। ਤੇ ਜੇ ਕਿਸੇ ਨੇ ਬਾਈ ਹੁਣ ਤੇਰਾ ਨੰਬਰ ਵੀ ਉੱਤੇ ਲਾਵਾਂਗੇ, ਕੋਈ ਬੱਚਾ ਬੁੱਚਾ ਲੈਣਾ ਹੁੰਦਾ ਉਹ ਦੇ ਦੇਗਾ ਕਿਸੇ ਨੂੰ ਕਿ ਕਿਵੇਂ ਆ?
ਕੋਈ ਗੱਲ ਨਹੀਂ, ਬੱਚਾ ਦੇ ਦਾਂਗੇ ਬਾਈ, ਕੋਈ ਲੈਣਾ ਹੋਵੇ ਕੋਈ ਗੱਲ ਨਹੀਂ, ਦੇ ਵੀ ਦਿੰਦੇ ਹੈਗੇ।
ਠੀਕ ਹੈ।
ਵੀ ਲੈ ਕੇ ਆਣਾ, ਅਗਲਾ ਕਹਿੰਦਾ ਯਾਰ ਅਸੀਂ ਸ਼ੌਂਕ ਰੱਖਣਾ ਬਾਈ ਯਾਰ ਰੱਖਣ ਵਾਸਤੇ ਵੀ ਉਹ ਸਾਡੇ ਕੋਲੇ ਬੱਚੇ ਲੈ ਵੀ ਜਾਂਦੇ ਆ, ਅਸੀਂ ਦੇ ਵੀ ਦਿੰਦੇ ਹੈਗੇ, ਵੇਚ ਦਿੰਦੇ ਹੈਗੇ, ਬੱਚੇ ਵੇਚੀ ਜਾਂਦੇ ਆ।
ਹਾਂ ਠੀਕ ਹੈ,
ਕੱਲ੍ਹ ਪਰਸੋਂ ਵੀ ਬੰਦੇ ਲੈ ਗਏ ਆਪਾਂ ਤੋਂ ਬੱਚੇ, ਬਾਬੇ ਕਿਰਪਾ ਨਾਲ ਲੈ ਕੇ ਜਾਂਦੇ ਹੈਗੇ।
ਠੀਕ ਹੈ। ਤੇ ਇੱਕ ਜਿਹੜਾ ਜ਼ਿਆਦਾ ਚੱਲਦਾ ਵੀ ਜਿਵੇਂ ਬੱਕਰੀਆਂ ਦਾ ਛਿੱਲ ਘੜੇ ਤੋਂ ਦੁੱਧ ਚੱਲਦਾ, ਉਹ ਫਾਰਮ ਵਾਲੀਆਂ ਦਾ ਤਾਂ ਲੋਟ ਨਹੀਂ ਆਉਂਦਾ ਹਨਾ,
ਇਹ ਬੱਕਰੀਆਂ ਦਾ ਜੀ ਫਾਰਮ ਵਾਲੀਆਂ ਦਾ ਤਾਂ ਐ ਜੀ, ਫਿਰ ਉਹ ਚੀਜ਼ ਖਾਂਦੀਆਂ ਨੇ ਜੀ।
ਉਹ ਖਾਂਦੀਆਂ ਨਹੀਂ।
ਇਹ ਬੱਕਰੀਆਂ ਬਾਹਰ ਫਿਰਦੀਆਂ, ਜੜੀ ਬੂਟੀ ਖਾਂਦੀਆਂ ਜੀ, ਇਹ ਇਹਨਾਂ ਦਾ ਕੰਮ ਕਰਦਾ ਜੀ ਦੁੱਧ।
ਹਾਂ ਠੀਕ ਹੈ, ਇਹਨਾਂ ਦਾ ਹੀ ਚੱਲਦਾ, ਇਹ ਹਰੇਕ ਚੀਜ਼ ਖਾਂਦੀਆਂ ਨਾ।
ਹਾਂ, ਉਹ ਹੁਣ ਤੂੜੀ ਤੇ ਅਗਲਾ ਕਹਦੇ ਵੀ ਸਾਡੇ ਸੈੱਲ ਪੂਰੇ ਕਰ ਦੂ, ਤੂੜੀ ਵਾਲੀ ਬੱਕਰੀ ਨਹੀਂ ਕਰਦੀ ਗੀ, ਇਹ ਬੱਕਰੀ ਕਰੂਗੀ, ਇਹਨੇ ਖਾਣੀ।
ਨਹੀਂ ਕਰਦੇ, ਨਹੀਂ ਕਰਦੀ। ਇਹਨੇ 100 ਦੀ ਚੀਜ਼ ਖਾਣੀ ਹੈ,
ਡਾਕਟਰ ਕਹਿੰਦੇ ਇਹ ਤਾਂ ਪਤਾ ਹੀ ਨਹੀਂ ਕਿੰਨੀਆਂ ਵੈਰਾਈਟੀਆਂ ਇੱਥੋਂ ਨੂੰ ਚਰਦੀਆਂ ਤੇ ਚੱਬਦੀਆਂ।
ਚਰਦੀ ਹੈ। ਸਹੀ ਹੈ,
ਹੁਣ ਆਪਾਂ ਪਾ ਦਿੰਦੇ ਆ ਜੀ ਕੌੜੀ ਤੇ ਕੌੜੀ ਚੀਜ਼ ਵੀ ਖਾ ਜਾਂਦੀਆਂ, ਵੱਢਣ ਦੀ ਅਗਲੇ ਨੇ ਕਹਿੰਦੇ ਪਾਲੀ ਨੂੰ ਕਹਿੰਦੇ ਤੂੰ ਥੱਲੇ ਲਾਹ ਸਹੀ ਕਰਾ, ਤੇ ਅਸੀਂ ਪੁੱਛਦੇ ਆ ਇਹਨਾਂ ਦਾ ਹਾਲ ਇਹਦਾ ਕੀ ਹੁੰਦਾ ਐ ਕਰਦੇ।
ਇਹ ਤਾਂ ਗਈ। ਸਹੀ ਹੈ। ਤੇ ਦੁੱਧ ਦਾ ਜਿਹੜੇ ਲੈਣ ਆਉਂਦੇ ਆ ਤੁਹਾਡੇ ਤੋਂ ਆਉਂਦੇ ਹੋਣਗੇ, ਤੇ ਪੈਸੇ ਪੂਸੇ ਲੈਣਾ ਕਿ ਕਿਵੇਂ, ਫ੍ਰੀ ਫੰਡ ਹੀ ਹੈ?
ਬਾਈ ਦੁੱਧ ਹਾਂ ਆਉਂਦੇ ਆ ਜੀ। ਨਹੀਂ ਨਹੀਂ, ਬਾਬੇ ਦੀ ਕਿਰਪਾ ਨਾਲ ਜੀ ਅਸੀਂ ਅਗਲੇ ਨੂੰ ਦੇ ਦੂ ਦਿੰਦੇ ਜੀ, ਆਪਣੇ ਕੋਲੇ ਜੇ ਹੈਗਾ ਤਾਂ ਸੇਵਾ ਹੀ ਹੈ ਜੀ।
ਸੇਵਾ ਹੀ ਹੈ।
ਅਗਲੇ ਨੂੰ ਕਹਿੰਦੇ ਨੇ ਲੈ ਜਾ ਭਰਾਵਾ, ਜਿਹੇ ਜਿਹੇ ਵਿੱਚੋਂ ਹੁਣ ਭੋਗ ਮਿਲੂਗਾ ਤੈਨੂੰ ਦੇਵਾਂਗੇ, ਦੇ ਕੇ ਦੇ ਦਿੰਦੇ ਆ।
ਠੀਕ ਹੈ। ਤੇ ਫਿਰ ਤਾਂ ਤੰਗ ਹੀ ਬਹੁਤ ਕਰਦੇ ਹੋਣਗੇ ਲੋਕ ਤੈਨੂੰ
ਡਾਕਟਰ ਤਾਂ ਤੰਗ ਤਾਂ ਫਿਰ ਕਰਦੇ ਆ ਜੀ, ਫਿਰ ਉਹ ਜਿਹਾ ਸੋਚ ਲੈਂਦੇ ਆ ਜੀ, ਫਿਰ ਅਗਲੇ ਕਹਿੰਦੇ ਯਾਰ ਜੇ ਆਪਣੇ ਕੋਲੇ ਹੈਗੀਆਂ ਤਾਂ ਤਾਂ ਹੀ ਅਗਲਾ ਆਇਆ ਯਾਰ ਦੇ ਦਿੰਦੇ ਆ ਜੀ।
ਹੈਂ? ਠੀਕ ਹੈ।
ਆਹ ਚੱਕਰ ਆ ਜੀ ਆਪਣੇ ਇਹਨਾਂ ਨਾਲ, ਆਪਾਂ ਕਹਿੰਦੇ ਨੇ ਯਾਰ ਧਰਮ ਹੀ ਸਹੀ ਕਿਸੇ ਦਾ, ਪੁੰਨ ਹੀ ਲੱਗਦਾ ਇਹ ਜੀ ਚੀਜ਼ ਦਾ ਜੀ।
ਹਾਂ ਠੀਕ ਹੈ,
ਜਵਾਕ ਜੱਲੇ ਵਾਲੇ ਆ ਜਾਂਦੇ ਆ, ਬੱਚੇ ਵਾਲੇ ਵੀ ਬੱਚੇ ਵਾਸਤੇ ਦੁੱਧ ਲੈ ਕੇ ਆਉਣਾ, ਅੱਧੀ ਰਾਤ ਨੂੰ ਬੋਲ ਮਾਰਨ, ਆਪਾਂ ਅੱਧੀ ਰਾਤ ਨੂੰ ਵੀ ਦੁੱਧ ਦੇ ਦਿੰਦੇ ਆ, ਲੈ ਯਾਰ ਬਾਈ ਕੋਈ ਗੱਲ ਹੈ।
ਠੀਕ ਹੈ।
ਜਵਾਕ ਦਾ ਤਾਂ ਬਾਹਲਾ ਵੱਡਾ ਧਰਮ ਆ, ਨਿੱਕੇ ਦਾ ਜੀ, ਬੱਚੇ ਦਾ ਪੁੰਨ ਹੁੰਦਾ ਹੈਗਾ ਜੀ।
ਧਰਮ ਹੈ, ਸਹੀ ਗੱਲ ਹੈ। ਲੈ ਆ ਜਾ ਉਰੇ ਆ ਜਾ ਮਾੜਾ ਜਿਹਾ ਕਿਰਾ, ਆਪਾਂ ਬੱਕਰੀਆਂ ਦਿਖਾਈਏ ਹੁਣ ਤੇਰੀਆਂ। ਲੈ ਵੀ ਆ ਮਾੜਾ ਮੂਹਰੋਂ ਪਰੇ ਕਰੀ ਕਰਾ, ਆਪਾਂ ਸਾਫ ਸਾਫ ਬੱਕਰੀਆਂ ਕੱਲੀ ਕੱਲੀ ਦਿਖਾਵਾਂਗੇ। ਤੇ ਆ ਮੂਹਰਲੀਆਂ ਪਾਸੇ ਕਰਦੇ ਕਰਾ ਜਿਹੜੀਆਂ ਖੜੀਆਂ। ਤੇ ਆਪਾਂ ਸ਼ੌਂਕ ਵੀ ਕਰਾਈਏ ਲੋਕਾਂ ਦਾ, ਜਿਹੜੇ ਆਪਣੇ ਮਿੱਤਰ ਪਿਆਰੇ ਆਪਾਂ ਦੇਖ ਰਹੇ ਆ, ਨਾਲ ਨਾਲ ਸ਼ੌਂਕ ਵੀ ਕਰਾਈਏ ਵੀ ਕਿਹੋ ਜਿਹੇ ਫਾਰਮਾਂ ਤੇ ਆਪਾਂ ਜਾਂਦੇ ਆ ਤੇ ਕਿਹੇ ਕਿਹੇ ਜਿਹੇ ਜਾਨਵਰ ਆ ਬਾਈਆਂ ਕੋਲੇ, ਤੇ ਸਾਰੇ ਦਿਖਾਉਣੇ ਆ। ਲੈ ਵੀ ਇੱਧਰ ਆ ਜਾ ਕਰਾ,
ਬਸ ਬਸ।
ਲੈ ਵੀ ਹੋਈ ਪਾਸੇ ਕਰਾਂ ਪਿਆਰੀਏ। ਲੈ ਵੀ ਆਹ ਦੇਖੋ ਬਈ ਕਿਹੜਾ ਬੱਕਰੀ, ਤੇ ਇਹਦੀ ਕੀ ਡਿਟੇਲ ਆ ਨਾਟੀ ਬਾਈ? ਕੀ ਦੰਦ ਹੁੰਦਾ ਇਹ, ਕਿਵੇਂ ਸੂਏ ਸੋਏ?
ਬਈ ਦੰਦ ਪੂਰੇ ਹੋ ਗਈ ਜੀ ਇਹ।
ਪੂਰੇ ਦੰਦ ਹੈ।
ਹਾਂਜੀ, ਇਹ ਹੈਗੀ ਆ ਜੀ ਸੀ ਤਿੰਨ ਚਾਰ ਤਿੰਨ ਕੁ ਸੂਏ ਬੱਕਰੀ ਹੈਗੀ ਹੈ ਜੀ।
ਕਿਵੇਂ ਸੂਏ ਆ ਇਹ? ਤਿੰਨ ਸੂਏ ਆ।
ਹਾਂ ਜੀ, ਆਪਦੀ ਹੈ ਜੀ।
ਇਹ ਆਪਣੇ ਫਾਰਮ ਦੀ ਆਪਦੀ ਹੈ? ਠੀਕ ਹੈ। ਲੈ ਵੀ ਦੋਸਤੋ ਦੇਖੋ ਕਿਹੜਾ ਸ਼ੌਂਕ ਕਰੋ ਹੁਣ ਤੁਸੀਂ ਜਾਨਵਰਾਂ ਦਾ ਇਹਦਾ। ਬਾਈ ਦੇ ਪੂਰੇ ਚੰਗੇ ਜਾਨਵਰਾਂ ਦਾ ਰੱਖਦਾ ਹੈ ਬਾਈ, ਕਹਿੰਦਾ ਪਾਲਣਾ ਗਧਾ ਵੀ ਪਾਲਣਾ ਤੇ ਘੋੜਾ ਵੀ ਪਾਲਣਾ, ਹਨਾ?
ਤੇ ਘੋੜਾ ਹੀ ਪਾਲਣਾ ਜੀ।
ਗੱਲ ਉਹੀ ਹੈ।
ਹਾਂਜੀ,
ਠੀਕ ਹੈ। ਕੱਦ ਕੁੱਦ ਬਹੁਤ ਚੰਗੇ ਆ। ਤੇ ਦੁੱਧ ਦੱਧ ਨੂੰ ਕਿਵੇਂ ਬੱਕਰੀਆਂ ਬਾਈ ਇਹ?
ਬਾਬੇ ਦੀ ਕਿਰਪਾ ਨਾਲ ਜੀ ਆਪਾਂ ਨੂੰ ਤਾਂ ਰੰਗ ਲਾ ਰੱਖਿਆ ਜੀ, ਵਧੀਆ ਫੁੱਲ ਦਿੰਦੀਆਂ ਜੀ।
ਠੀਕ ਹੈ।
ਅਗਲਾ ਕਹਿੰਦਾ ਦਿੰਦੀਆਂ ਨਹੀਂ, ਮੇਮਣੇ ਪਾਲਦੀਆਂ ਜੀ, ਫੁੱਲ ਚੁਗਾਉਂਦੀਆਂ ਬੱਚਿਆਂ ਨੂੰ ਦਿੰਦੀਆਂ ਨੇ।
ਹਾਂ, ਤੇ ਦੁੱਧ ਦੱਧ ਪਾਉਣਾ ਵੀ ਹੈ?
ਦੁੱਧ ਜੀ ਹੁਣ ਨਹੀਂ ਪਾਉਂਦਾ ਜੀ ਮੈਂ, ਹੁਣ ਬੱਚਿਆਂ ਨੂੰ ਚੁਗਾਉਣਾ ਜੀ ਇਕੱਲਾ।
ਠੀਕ ਹੈ,
ਜਦੋਂ ਦਾਣਿਆਂ ਦੂਣਿਆਂ ਵੇਲੇ ਮੈਂ ਦੁੱਧ ਪਾ ਦਿੰਦਾ ਜੀ ਬੱਕਰੀਆਂ ਦਾ, ਉਦੋਂ ਪਾ ਦਿੰਦਾ, ਉਦੋਂ ਪਾ ਦਿੰਦਾ, ਉਦੋਂ ਬਾਬੇ ਦੀ ਕਿਰਪਾ ਨਾਲ ਵਾਧੂ ਹੁੰਦਾ ਬੱਕਰੀਆਂ ਵਾਲੇ।
ਉਦੋਂ ਪਾ ਦੇਣਾ।
ਹੁਣ ਆਪਾਂ ਬੱਚਿਆਂ ਨੂੰ ਹਿਸਾਬ ਨਾਲ ਚੁਗਾਉਣੇ ਵੀ ਬੱਚੇ ਉਹਦੇ ਬੱਚੇ ਚੁਗਣ, ਤਾਂ ਕਰਕੇ ਜੀ।
ਠੀਕ ਹੈ। ਲੈ ਵੀ ਆ ਜਾ ਵੀ, ਹੋਰ ਲਿਆ ਕਰ ਕਰ ਦੇ ਇਹਨੂੰ ਗਾਹਾਂ।
ਚਲੋ ਬਿਲੋ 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 ਬਿਲੋ।
ਬਿੱਲੋ ਇਹਦਾ ਨਾ?
ਹਾਂ, ਬਿੱਲੋ ਆਈ ਇਹਦਾ ਨਾਂ।
ਅੱਛਾ, ਲੈ ਨਾਂ ਵੀ ਰੱਖ ਰੱਖਿਆ ਬਾਈ ਓਏ ਬਾਈ ਨੇ, ਕਿਆ ਬਾਤ ਆ ਯਾਰ। ਤੇ ਗੱਭਣਾ ਬੱਕਰੀ ਇਹ ਕਿਵੇਂ ਆ?
ਇਹ ਸੂਈ ਹੋਈ ਸੀ ਤੇ ਬੱਚਾ ਸੇਲ ਕਰਤਾ ਜੀ ਆਪਾਂ।
ਅੱਛਾ, ਸੇਲ ਕਰਤਾ, ਸੂਈ ਹੋਈ ਸੀ।
ਹਾਂ, ਹੁਣੀ ਕੀਤਾ ਹੈਗਾ, ਥੋੜੇ ਦਿਨ ਹੀ ਹੋਏ ਆ।
ਲੈ ਵੀ ਕੰਨ ਇਹਦੇ ਬਹੁਤ ਚੰਗੇ, ਕੰਨ ਕੁੰਨ ਤੇ ਮੂੰਹ ਸਿਰ ਦੀਆਂ ਬਹੁਤ ਸੁਨੱਖੀਆਂ ਬੱਕਰੀਆਂ ਬਾਈ ਤੇਰੀਆਂ ਯਾਰ।
ਹਾਂ ਜੀ, ਬਾਬੇ ਦੀ ਕਿਰਪਾ ਨਾਲ ਮੂੰਹ ਤੇ ਮਰੇ ਹੋਏ ਆ ਬੱਕਰੀ ਦੇ, ਆਪਾਂ ਹੋਰ ਕਿਸੇ ਪਾਸੇ ਕਿਤੇ ਨਹੀਂ ਮਰੇ ਸੀ।
ਹਾਂ, ਸਹੀ ਗੱਲ ਹੈ,
ਇਹਦੇ ਮੂੰਹ ਤੇ ਮਰੇ ਹੋਏ ਆ, ਮੂੰਹ ਦਾ ਕਰਕੇ ਲੈਤੀ ਹੋਈ ਆ, ਤਾਂ ਹੀ ਨਾ ਬਿੱਲੋ ਰੱਖਿਆ ਜੀ ਆਪਾਂ ਬੱਕਰੀ ਦਾ ਨਾਂ।
ਤਾਂ ਹੀ ਨਾ ਬਿੱਲੋ ਰੱਖਿਆ ਦਾ। ਸਹੀ ਗੱਲ ਹੈ ਭਾਈ, ਸ਼ੌਂਕ ਦਾ ਕੋਈ ਮੁੱਲ, ਕਹਿੰਦੇ ਹੁੰਦੇ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ, ਸ਼ੌਂਕ ਸ਼ੌਂਕ ਹੀ ਹੁੰਦਾ।
ਹਾਂਜੀ ਹਾਂਜੀ, ਆਪਾਂ ਵੀ ਕਿਸੇ ਬੰਦੇ ਤੋਂ ਗਾਹਾਂ ਤੋਂ ਚੱਕੀ ਹੋਈ ਹੈ, ਅੜੀ ਚ ਚੱਕੀ ਆਪਾਂ, ਇਹਦੇ ਮੂੰਹ ਤੇ ਮਰ ਕੇ ਚੱਕੀ ਸੀ।
ਠੀਕ ਹੈ,
ਮਾਂ ਬੱਕਰੀ ਤੇਰੀਆਂ ਸਾਰੀਆਂ ਬੱਕਰੀਆਂ ਦੇ ਵਿੱਚੋਂ ਇੱਕ ਬੱਕਰੀ ਚੱਕੂ ਇੱਕ, ਮੈਂ ਇੱਕ ਹੀ ਲਿਆਉ, ਇਹੀ ਲੈ ਕੇ ਜਾਊ।
ਵੀ ਉਹੀ ਦੇ ਦੇ ਬਸ।
ਮੈਂ ਜੀ ਦੇਣੀ ਹੈ ਤਾਂ ਦੇ ਦੇ, ਕਹਿੰਦਾ ਲੈ ਜਾ ਯਾਰ।
ਠੀਕ ਹੈ, ਲੈ ਜਾ ਭਾਈ, ਹੈ ਵੀ ਲਿਆਉਣ ਵਾਲੀ ਸੀ ਭਾਈ, ਸਹੀ ਗੱਲ ਹੈ।
ਬਾਬੇ ਦੀ ਕਿਰਪਾ ਨਾਲ ਆਪਾਂ ਨੂੰ ਰੰਗ ਲਾ ਰੱਖਿਆ ਬੱਕਰੀ ਨੇ, ਜੇ ਰੁਪਈਏ ਲੱਗੇ ਆਪਾਂ ਨੂੰ ਯਾਦ ਨਹੀਂ, ਬੱਚਿਆਂ 'ਚ ਹੀ ਲਾ ਗਈ ਬੱਕਰੀ।
ਠੀਕ ਹੈ, ਲੈ ਵੀ ਆ ਜਾ ਕਰਾਂ, ਤੇਰਾ ਨੰਬਰ ਆ ਗਿਆ ਹੁਣ, ਤੇਰਾ ਆ ਗਿਆ ਹੁਣ। ਲੈ ਇੱਕ ਗੱਲ ਹੈ ਨਾਟੀ, ਤੇਰੇ ਜਾਨਵਰਾਂ ਦੀ, ਤੇਰੇ ਜਾਨਵਰਾਂ ਦੇ ਮੂੰਹ ਸਿਰ ਬਹੁਤ ਵਧੀਆ ਬਾਈ ਸਾਰੇ ਜਾਨਵਰਾਂ ਦੇ।
ਹਾਂਜੀ ਹਾਂਜੀ, ਬਾਬੇ ਦੀ ਕਿਰਪਾ ਨਾਲ ਆਇਆ ਜੀ ਫਿਰ।
ਐ ਨਹੀਂ ਵੀ ਵਿੱਚ ਵੀ ਇੱਕ ਅੱਧਾ ਹੀ ਚੰਗਾ ਜਾਂ ਬਾਕੀ ਉਹੀ ਫਿਰਦਾ ਖੋਰ।
ਨਹੀਂ ਉਹ ਤਾਂ ਠੀਕ ਆ ਜੀ, ਫਿਰ ਉਹੀ ਤਾਂ ਗੱਲ ਆ ਨਾ, ਕਿੱਥੇ ਗਧਾ ਪਾਲਣਾ, ਕਿੱਥੇ ਘੋੜਾ ਪਾਲਣਾ ਜੀ, ਥੋੜੀਆਂ ਰੱਖ ਲਾਂਗੇ, ਘੱਟ ਰੱਖ ਲਾਂਗੇ ਦੋ ਆਪਾਂ ਹੀ, ਫਿਰ ਵਧੀਆ ਪਸ਼ੂ ਰੱਖਦੇ ਆ ਜੀ ਉਹ ਐਂ।
ਹਾਂ, ਮੈਂ ਬਹੁਤ ਫਾਰਮਾਂ ਤੇ ਜਾਂਦਾ, ਦੇਖੇ ਬਹੁਤ ਜਾਨਵਰ ਹੈ। ਹਾਂ, ਜਿਵੇਂ ਹੁਣ ਕੰਨ ਕੁੰਨ ਤੇਰੇ ਜਾਨਵਰਾਂ ਦੇ, ਮੂੰਹ ਸਿਰ, ਨੱਕ ਨਕੌੜਾ ਬਹੁਤ ਚੰਗਾ ਯਾਰ ਤੇਰੇ ਜਾਨਵਰ ਕਹਿਣ ਨੂੰ ਆ ਜਿਵੇਂ, ਤੇ ਕੱਦ ਕਾਠੀ ਵੀ ਚੰਗੀ ਆ।
ਹਾਂਜੀ ਹਾਂਜੀ,
ਇਹ ਵੀ ਕਿਵੇਂ ਆ ਬੱਕਰੀ, ਗੱਭਣ ਹੈ, ਕਿਵੇਂ ਸੂਈ ਹੋਈ ਹੈ ਇਹ?
ਇਹ ਗੱਭਣ ਆ ਜੀ, ਸੂਣ ਵਾਲੀ ਹੈ ਜੀ ਹੁਣ ਇਹ।
ਇਹ ਗੱਭਣ ਹੈ। ਠੀਕ ਹੈ, ਇਹ ਸੂਣ ਵਾਲੀ।
ਹਾਂ ਹਾਂ, ਘਰ ਦੀ ਹੈ ਜੀ,
ਇਹ ਵੀ ਆਪਦੇ ਆਪ ਦੀ ਘਰ ਦੀ ਹੈ, ਘਰ ਦੀ ਬੱਕਰੀ ਹੈ ਨਾ। ਜਿਆਦੇ ਜਿਆਦੇ ਜਾਨਵਰ ਘਰ ਦੀ ਹੈ ਤੇਰੇ ਕੋਲ ਸਾਰੇ?
ਘਰ ਦੀ ਹੈ ਜੀ, ਘਰ ਦੀ ਹੈ ਜੀ।
ਠੀਕ ਹੈ, ਘਰ ਦੇ ਹੈ। ਲੈ ਵੀ ਤੇ
ਆਹ ਬੱਕਰੀ ਬਿੱਲੋ ਸੀ ਜਿਹੜੀ, ਇਹ ਬੱਕਰੀ ਲੈਤੀ ਹੋਈ ਸੀ ਆਪਾਂ, ਇਹ ਲਿਆਂਦੀ ਹੋਈ ਹੈ ਜੀ।
ਇਹ ਲੈਤੀ ਸੀ ਕੱਲੀ। ਠੀਕ ਹੈ, ਇਹ ਵੀ ਅੜੀ ਚ ਹੀ ਲੈ ਲਈ।
ਹਾਂ, ਇਹ ਵੀ ਆਹ ਬੱਕਰੀਆਂ ਉਹ ਵੀ ਆਪਾਂ ਇਹ ਵੀ ਕਿਸੇ ਅੜੀ ਦੇ ਵਿੱਚ ਚੱਕੀਆਂ ਹੋਈਆਂ ਆਹ ਬੱਕਰੀਆਂ ਵੀ। ਇਹ ਵੀ ਕਿਤੋਂ ਨਿਕਲ ਚੱਲੀਆਂ ਸੀ ਹੱਥੋਂ, ਗੱਲ ਕਰ ਦੂਰੀ ਵਾਰ ਪਤੰਗ ਨਾ ਕਹਿੰਦਾ ਪੇਚਾ ਪਾਉਣਾ, ਕੋਈ ਖਾਲਾ ਜੀ ਦਾ ਬਾੜਾ ਹੀ ਆ, ਫੇਰ ਜਾ ਕੇ ਪੇਚਾ ਪਾ ਕੇ ਬੱਕਰੀ ਲੈਤੀ ਆ।
ਠੀਕ ਹੈ। ਹਾਂ ਹਾਂ,
ਬੱਕਰਾ ਵੀ ਘਰੇ ਜਿਹੜਾ ਵੱਡਾ ਉਹ ਵੀ ਨਾਲ ਲੈਤਾ ਹੋਇਆ ਸੀ ਆਪਾਂ ਇਹਨਾਂ ਦੇ।
ਠੀਕ। ਆਹ ਬੜੀਆਂ ਬਣਾਈਆਂ ਯਾਰ ਜਿਹੜੀਆਂ ਤੂੰ ਇਹਨਾਂ ਤੇ ਪਾਏ ਹੋਏ ਆ ਇਹ ਝੋਲ ਜੇ ਹੈਂ।
ਹਜੇ ਤਾਂ ਘੱਟ ਲੱਗਿਆ ਜੀ ਸ਼ਿੰਗਾਰ, ਥੋੜਾ ਜਿਹਾ ਘੱਟ ਪਾਇਆ ਗਿਆ।
ਇਹ ਬਣਵਾਏ ਕਿੱਥੋਂ ਸੀ, ਕਿੰਨੇ ਰੁਪਈਏ ਰੁਪਏ ਬਹੁਤ ਲੱਗੇ ਹੋਣਗੇ ਇਹਨਾਂ ਤੇ
ਇਹ ਬਾਬੇ ਬੰਦਾ ਜੀ 500 ਰੁਪਇਆ ਲੈਂਦਾ ਇੱਕ ਦਾ, ਤਿਆਰ ਕਰੀਦਾ।
ਇੱਕ ਦਾ? ਠੀਕ ਹੈ, ਫਿਰ ਤਾਂ ਸ਼ੌਂਕ ਵਾਲਾ ਹੀ ਕਰਾ ਸਕਦਾ, ਹਰੇਕ ਨਹੀਂ ਕਰਾ ਸਕਦਾ ਫਿਰ।
ਹਾਂ, ਉਹ ਕਹਿੰਦਾ ਵੀ 500 ਰੁਪਇਆ ਲਊ, ਮੈਂ ਕਿਹਾ ਬਈ ਪਾ ਦੇ, ਬਣਾ ਦੇ, ਕੋਈ ਚੱਕਰ ਨਹੀਂ।
ਠੀਕ ਹੈ,
ਵੀ ਉਹ ਬੰਦੇ ਨੇ 500 ਰੁਪਇਆ ਲੈ ਕੇ ਸਾਤੋਂ, ਤੇ ਅਸੀਂ ਲਿਆ ਕੇ ਉਹਨੂੰ ਕੱਪੜਾ ਲੀੜਾ ਦੇਤਾ, ਉਹ ਬਾਈ ਨੇ ਸਾਨੂੰ ਬਣਾ ਕੇ ਦਿੱਤੀਆਂ ਸੀਗੀਆਂ।
ਠੀਕ ਹੈ। ਦੇਖੋ ਵੀ ਦੋਸਤੋ, ਕੰਨ ਚੈੱਕ ਕਰੋ ਕਿਰਾਂ ਬੱਕਰੀਆਂ ਦੇ, ਬੋਕਾਂ ਜਿਹੇ ਏਡੇ ਏਡੇ ਤਾਂ ਕੰਨ ਹੀ ਆ ਇਹਦੇ, ਇਹਨਾਂ ਦੇ ਕੰਨ ਦੇ।
ਨਾ ਕਰੀ ਮੁਰੇ।
ਕਿਆ ਬਾਤ ਹੈ ਯਾਰ ਬਾਈ।
ਤੇਰਾ ਹੀ ਹੈ। ਕਿਆ ਬਾਤ ਹੈ। ਮੂੰਹ ਸਰ ਵਿੱਚ ਵਿੱਚ ਬੱਕਰੀਆਂ ਦਾ ਮੂੰਹ ਆਏ ਬੋ ਕਰਗਾ ਮੂੰਹ ਆ ਨਾ, ਵੱਡੇ ਵੱਡੇ ਮੂੰਹ ਆ <laughs> ਹਾਂ ਸਹੀ ਗੱਲ ਹੈ।
ਬਾਬੇ ਦੀ ਕਹਾ ਆਈ ਉਹੀ ਚੱਕਰ ਹੈ ਜੀ, ਮੂੰਹ ਦੀ ਮੁੱਲ ਆਈ, ਮੂੰਹ ਨਾਲ ਹੀ ਹੈ ਜੀ। ਮੂੰਹ ਦਾ ਬੱਕਰੀ ਦਾ ਮੂੰਹ ਸਿਰ ਹੋਊਗਾ, ਬੱਕਰੀ ਫੇਰ ਹੀ ਕੁਆਲਿਟੀ ਦਾ ਬੱਚਾ ਲਾਊਗੀ ਗਾਹਾਂ।
ਹਾਂ ਫੇਰ ਹੀ ਜੱਚਦੀ ਹੈ, ਫੇਰ ਹੀ ਬੱਚਾ ਵਧੀਆ ਦੇਊਗਾ।
ਆਹ ਚੱਕਰ ਹੈ ਜੀ।
ਹਾਂ ਸਹੀ ਗੱਲ ਹੈ।
ਹਾਂ
ਜੇ ਆਪ ਜੀ ਕੁਛ ਤੰਤ ਤੱਲਾ ਨਹੀਂ ਫਿਰ ਬੱਚਾ ਕਿੱਥੋਂ ਦੇਣਾ ਨੇ?
ਹਾਂਜੀ, ਫੇਰ ਬੱਚਾ ਕਿੱਥੋਂ ਦਊ ਜੀ? ਬੱਕਰੀ ਦਾ ਮੂੰਹ ਸਿਰ ਹੈ ਨਹੀਂ, ਬੱਕਰੀ ਨਸਲ ਚ ਨਹੀਂ, ਫਿਰ ਬੱਚਾ ਕਿਵੇਂ ਦੇਊਗੀ? ਦਿੰਦੀ ਨਹੀਂ।
ਹਾਂ ਬੱਚਾ ਕਿਵੇਂ ਦੇਊ, ਸਹੀ ਹੈ, ਬਿਲਕੁਲ ਸਹੀ ਗੱਲ ਆ ਬਾਈ ਤੇਰੀਆਂ ਯਾਰ ਜਮਾਂ।
ਇੱਕ ਇਹਨਾਂ ਦੇ ਜਿਹੜਾ ਬਰੀਡਰ ਆ, ਵੱਡਾ ਬਰੀਡਰ ਚੰਗਾ ਪਈ ਜਾਵੇ, ਬੱਚੇ ਦਾ ਲਾਈ ਜਾਂਦੀਆਂ। ਬਾਬੇ ਦੀ ਕਿਰਪਾ ਹੋ ਜਾਏ ਜੀ, ਤੇਰੇ ਆਪਣੇ ਦਿਲ ਦੇ ਵਿੱਚ ਉਹ ਜਿਹਾ ਬੱਚੇ ਲਾ ਦਿੰਦੀਆਂ, ਸਾਰੇ ਦੇਈ ਜਾਂਦੀਆਂ ਜੀ।
ਹਾਂ ਠੀਕ ਹੈ ਠੀਕ ਹੈ, ਓਕੇ ਓਕੇ।
ਅੱਛਾ ਕਰੇ ਕਰੇ ਕਰੇ।
ਤੇ ਤੇਰਾ ਜੇ ਉਰੇ ਨੂੰ ਹੋ ਜਾ, ਕੈਮਰੇ ਤੋਂ ਬਾਹਰ ਜਾਈ ਜਾਂਦਾ ਤੂੰ, ਬਾਹਰ ਟੱਪ ਜਾਂਦਾ ਤੂੰ, ਗੱਲਾਂ ਕਰਦਾ ਕਰਦਾ ਨਾ ਤੂੰ ਜ਼ਿਆਦਾ ਚੜ ਜਾ, ਉਰੇ ਰਿਹਾ ਕਰ ਮੇਰੇ ਨੇੜੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂ ਤੇ ਜੇ ਕਿਸੇ ਨੇ ਆਪਾਂ ਹੁਣ ਵਿੱਚ ਦੀ ਨੰਬਰ ਬੋਲ ਦੇ ਤੇਰਾ, ਫਿਰ ਆਪਾਂ ਕਿਆ ਸਕਰੀਨ ਤੇ ਲਾ ਦਿਆਂਗੇ।
ਨੰਬਰ ਹੀ ਹੈ ਤਾਂ ਅਨਪੜ੍ਹ ਬੰਦੇ ਆ ਜੀ, ਐ ਯਾਦ ਵੀ ਉਹ ਲਾ ਦਿਓ ਤੁਸੀਂ ਜਿਹੜੀ ਗੱਲ।
ਤੇ ਉਹ ਐਡਰੈਸ ਤਾਂ ਦੱਸ ਦੇ ਤੇਰਾ।
ਐਡਰੈਸ ਸਾਡਾ ਜੀ ਤਲਵੰਡੀ ਸਾਬੋ ਪਿੰਡ ਹੈ ਜੀ,
ਹਾਂ
ਪ੍ਰੋਫੈਸਰ ਕਲੋਨੀ,
ਪ੍ਰੋਫੈਸਰ ਕਲੋਨੀ ਹੈ ਜੀ, ਤੇ ਆਪਣਾ ਦਮਦਮਾ ਸਾਹਿਬ ਤਲਵੰਡੀ ਸਾਬੋ ਹੀ ਵੱਜਦੇ
ਠੀਕ ਹੈ। ਹਾਂ
ਰਾਮਾ
ਵੀ।
ਰਾਮਾ ਰੋਡ ਤੇ ਹੈ,
ਰਾਮਾ ਰੋਡ ਗੁਰੂ ਕਾਸ਼ੀ ਕਾਲਜ ਕੋਲੇ ਆਪਣਾ ਘਰ ਆ।
ਗੁਰੂ ਕਾਸ਼ੀ ਕਾਲਜ ਦੇ ਕੋਲ ਹੈ, ਰਾਮਾ ਰੋਡ ਤੇ ਹੈ।
ਹਾਂ
ਜੇ ਕਿਸੇ ਨੇ ਬੱਚਾ ਬੁੱਚਾ ਕਿਸੇ ਵੀਰ ਨੇ ਲੈਣਾ ਹੈ,
ਕਾਲ ਅਕੈਡਮੀ ਪਹਿਲੀ ਸੜਕ ਮੋਲਦੀ ਗਲੀ।
ਕਾਲ ਅਕੈਡਮੀ ਤੋਂ ਪਹਿਲੀ ਸੜਕ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਲੈ ਫੁੱਲ ਐਡਰੈਸ ਦੱਸਤਾ ਬਾਈ, ਬਾਕੀ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜਦੋਂ ਮਰਜ਼ੀ ਲਾ ਲੈ, ਜਦੋਂ ਮਰਜ਼ੀ, ਖੁੱਲਾ ਤੁਹਾਡੇ ਲਈ ਦਰਬਾਰ,
ਕੋਈ ਗੱਲ ਨਹੀਂ। ਲੰਘਦਾ ਟੱਪਦਾ ਬੰਦਾ ਜਦੋਂ ਮਰਜ਼ੀ ਅਗਲੇ ਦਰਸ਼ਨ ਪਾਉਣੇ, ਜਦੋਂ ਮਰਜ਼ੀ ਆਵੇ, ਕੋਈ ਚੱਕਰ ਨਹੀਂ, ਸੇਵਾ ਕਰਾਂਗੇ ਬਾਈ ਯਾਰ ਆਪਾਂ, ਇਹੋ ਜਿਹੀ ਗੱਲ ਨਹੀਂ ਦਿਲ ਆ ਬਾਬਿਆਂ ਨਾਲ ਤਾਂ ਦਿਲ ਮਿਲੇ ਹੁੰਦੇ ਆ ਜੀ।
ਕੋਈ ਚੱਕਰ ਨਹੀਂ, ਖੁੱਲੇ ਦਿਲ ਹੈ।
ਚੱਕਰ ਆਪਣਾ ਮੋਹ ਬੱਕਰੀਆਂ ਨਾਲ ਮਿਲਿਆ, ਜਿਵੇਂ ਕਿਸੇ ਦਾ ਬਹੂ ਨਾਲ ਪ੍ਰਾਹੁਣੇ ਨਾਲ ਮੋਹ ਮਿਲਿਆ, ਆਪਣਾ ਬੱਕਰੀ ਨਾਲ ਮੋਹ ਮਿਲਿਆ ਜੀ।
ਖੁੱਲੇ ਦਿਲ, ਖੁੱਲੇ ਦਿਲ ਰੱਖਿਆ, ਸਹੀ ਗੱਲ ਹੈ।
ਆਪਾਂ ਦਿਲ ਦਿਲ ਰੱਖਿਆ ਜੀ, ਮਾਲਕ ਦੀ ਕਿਰਪਾ ਨਾਲ ਦਿਲ ਖੁੱਲੀ ਰੱਖਿਆ ਜੀ। ਪਹਿਲੇ ਦਿਨ ਆਪਾਂ ਕੋਈ ਮਾੜਾ ਨਹੀਂ ਰੱਖਿਆ ਜੀ।
ਜਿਵੇਂ ਉਹ ਆਪਾਂ ਵੀਡੀਓ ਪਾਈ ਸੀ, ਕਹਿੰਦੇ ਬੱਕਰੀਆਂ ਦੇ ਕੋਲ ਤਾਂ ਪੈਸਾ ਵੀ ਨਹੀਂ ਮੁੱਕਦਾ ਤੇ ਦਿਲ ਵੀ ਦਰਿਆਈ ਹੁੰਦੇ ਆ ਇਹਨਾਂ ਦੇ, ਹਨਾ।
ਮੁੱਕਦਾ ਜੀ, ਦਰਿਆਈ ਹੁੰਦੇ ਆ ਜੀ। ਗੱਲ
ਹਾਂ
ਇਹਨਾਂ ਦੀ ਕਿਰਪਾ ਹੀ ਹੈ ਜੀ ਸਾਰੀ।
ਕਰ ਉਹ ਲੀਲੀ ਸੱਤ ਵਾਲਾ ਸਿੱਧੀ ਨਿਗਾਹ ਰੱਖੇ ਬੰਦੇ ਦੀ, ਮਾੜੀ ਕੁਛ ਨਹੀਂ ਵੀ ਬੰਦਾ ਕੁਛ ਕਰ ਨਾ ਸਕੇ ਇਹਨਾਂ ਚ।
ਸਹੀ ਹੈ ਯਾਰ, ਸੋਚ ਸਿੱਧੀ ਚਾਹੀਦੀ ਹੈ।
ਬੰਦੇ ਦੀ ਸੋਚ ਸਿੱਧੀ ਚਾਹੀਦੀ ਹੈ, ਕੰਮ ਕੋਈ ਮਾੜਾ ਨਹੀਂ ਹੁੰਦਾ, ਕੰਮ ਕਰੋ ਸਹੀ।
ਕਹਿੰਦੇ ਹੁੰਦੇ ਆ ਕਿ ਜਿਹਨੇ ਬੱਕਰੀ ਰਜਾਈ ਉਹ ਕਦੇ ਭੁੱਖਾ ਨਹੀਂ ਮਰਦਾ, ਹਨਾ।
ਮਰਦਾ ਹੀ ਮਰਦਾ ਜੀ।
ਸਹੀ ਹੈ।
ਜੇ ਬੰਦਾ ਇਹਨਾਂ ਦਾ ਢਿੱਡ ਭਰੂਗਾ
ਆਪ ਹੀ ਰਜਾ ਦਿੰਦੀਆਂ ਜੀ,
ਹਾਂ ਫੁੱਲ ਰਜਾਉਂਦੀਆਂ ਇਹ, ਹਾਂ 100 ਗੁਣਾ ਕਰਕੇ ਮੋੜਦੀਆਂ ਯਾਰ, ਜੇ ਇਹਨਾਂ ਨੂੰ ਰਜਾ ਲਾਂਗੇ।
ਤੇ ਆਪਾਂ ਨੂੰ ਵੀ ਫੁੱਲ ਕਰਕੇ ਰੱਖ ਦੇਗਾ। ਮੈਂ ਕਿਹਾ ਬਾਗੋ ਬਾਗ ਕਰਕੇ ਰੱਖਦੀਆਂ ਜੀ, ਐ ਕਹਿੰਦੀਆਂ। ਹਾਂਜੀ ਹਾਂਜੀ, ਰਜਾ ਲਾਂਗੇ ਜੀ।
ਜੇ ਇਹੀ ਭੁੱਖੀਆਂ ਤੁਰੀਆਂ ਫਈਆਂ ਵਿਚਾਰੀਆਂ ਕੀ ਦੇਣ।
ਫੇਰ ਕਹਿੰਦੀ ਤੇਰਾ ਜ਼ਮੀਰ ਮਰਿਆ ਪਾਲੀ ਨੂੰ, ਕਹਿੰਦੀ ਤੂੰ ਖਤਮ ਆ, ਸਾਡੇ ਲਈ ਤੂੰ ਸਾਨੂੰ ਸਾਂਭ ਨਹੀਂ ਸਕਦਾ।
ਹਾਂ ਖਤਮ ਹੈ। ਹਾਂ
ਐਂ ਕਹਿੰਦੀ ਪਾਲੀ ਨੂੰ ਇਹ। ਫਿਰ ਜੇ ਸਾਹਮਣੇ ਢਿੱਡ ਭਰਿਆ ਫਿਰ ਇਹ ਖੁਸ਼ ਰਹਿੰਦੀਆਂ ਜੀ, ਕਹਿੰਦੀਆਂ ਵੀ ਤੂੰ ਸਾਡੇ ਲਈ ਜਾਨ ਦੰਨਾ ਹਾਜ਼ਰ ਆ, ਅਸੀਂ ਤੇਰੇ ਮਗਰ ਆ।
ਫਿਰ ਬੰਦਾ ਵੀ ਖਤਮ ਹੋ ਜਾਂਦਾ ਹੈ। ਹਾਂ ਬੇਸ ਸਹੀ ਹੈ, ਬਿਲਕੁਲ ਬਿਲਕੁਲ ਸਹੀ ਹੈ।
ਇਹ ਕਹਿੰਦੀਆਂ ਫਿਰ ਬੰਦੇ ਨੂੰ ਇਹ।
ਤੇ ਇਹ ਬਾਜ ਤੇ ਲਾ ਰੱਖੀਆਂ ਸਾਰੀਆਂ, ਮਗਰ ਮਗਰ ਹੀ ਰਹਿੰਦੀਆਂ ਫਿਰ।
ਆ ਜਾਂਦੀਆਂ ਜੀ, ਬੋਲ ਮਾਰਦੇ ਨੇ, ਖਾਲ ਪਾਉਣੀਆਂ, ਖਾਲ ਵੀ ਪੈ ਜਾਂਦੀਆਂ ਜੀ। ਜਿੱਥੋਂ ਦੀ ਕਹਿਣੇ
ਠੀਕ ਹੈ,
ਜਿੱਦਾਂ ਦੀ ਮਰਜ਼ੀ ਆਪ ਟੱਪੇ ਉਧਰੇ ਟੱਪੇ।
ਜੇ ਸੂਈ ਦੇ ਕਿਨਾਰੇ ਬੀਦੀ ਲੰਘਣਾ ਜਾਏ, ਕਹਤਾ ਬਿੱਲੋ ਇੱਥੋਂ ਦੀ ਟੱਪਾਂਗੇ ਤੇ ਟੱਪੂ ਉੱਥੋਂ ਦੀ, ਫਿਰ ਕਹਿੰਦੇ ਉਹ ਲੰਘੂਗੀ।
ਫਿਰ ਮਗਰ ਹੀ ਚੱਲਦੀ ਹੈ ਵੀ ਆ ਜਾ ਕਰਾਂ ਹੈ।
ਹਾਂਜੀ, ਫਿਰ ਟੱਪਦੀ ਹੈ ਜੀ ਸਿੱਧੀਆਂ ਜੀ।
ਠੀਕ ਹੈ। ਤੇ ਜ਼ਿਆਦੇ ਰੰਗ ਦਾ ਕਿਹੜੇ ਦਾ ਸ਼ੌਕੀਨ ਆ ਤੂੰ, ਕਿ ਸਾਰੇ ਰੰਗਾਂ ਦੇ ਸ਼ੌਕੀਨ ਆ?
ਬਾਈ ਇਸ ਤਾਂ ਰੰਗ ਤਾਂ ਜੀ ਸਾਰਿਆਂ ਦੀ ਸ਼ੌਕੀਨ ਆ ਜੀ ਅਸੀਂ।
ਠੀਕ ਹੈ।
ਆਪਾਂ ਨੂੰ ਰੰਗ ਬੱਕਰੀ ਦਾ ਮੂੰਹ ਸਿਰ ਚਾਹੀਦਾ, ਰੰਗ ਤੇ ਦਾ
ਜਿਵੇਂ ਹੁਣ ਆ ਸ਼ੇਰੇ ਰੰਗ ਚ ਆ ਗਈ,
ਹਾਂ ਇਹ ਸ਼ੇਰੇ ਚ ਆ ਜੀ, ਆ
ਕੋਈ ਚੱਕਰ ਨਹੀਂ ਆਪਾਂ ਨੂੰ ਵੀ ਸ਼ੇਰੇ ਚ ਆ ਗਈ।
ਆ ਸ਼ੇਰੇ ਚ ਆ ਗਈ, ਆ ਨਾਗਰਾ ਆ ਗਿਆ।
ਕਾਲੇ ਚ ਆ ਗਈ, ਆ ਲਾਲ ਚ ਆ ਗਈ, ਆ ਡੱਬੀ ਆ ਗਈ, ਆ ਸ਼ੇਰੀ ਇੱਕ ਤੁਹਾਡੇ ਪਿੱਛੇ ਹੋਰ
ਹਾਂ, ਆਹ ਕਾਲੀ ਸ਼ੇਰੀ ਇੱਕ
ਹਾਂ
ਖੜੀ ਆ ਤਾਂ।
ਹੋਰ ਖੜੀ ਹੈ ਯਾਰ।
ਸਾਰੇ ਤਰ੍ਹਾਂ ਦੇ ਰੰਗ ਆ ਨਾ।
ਬਾਬੇ ਦੀ ਕਿਰਪਾ ਨਾਲ ਕਣਕ ਰੰਗੀਆਂ ਆਈਆਂ ਬੱਕਰੀਆਂ ਭੂਰੀਆਂ ਆਈਆਂ ਵਿੱਚ।
ਹਾਂ ਸਾਰੇ ਤਰ੍ਹਾਂ ਦੇ
ਆਹ ਖੜੀ ਵੱਡੀ ਭੂਰੀ ਬੱਕਰੀ, ਉਹ ਖੜੀ ਮੱਖੀ ਚੀਨੇ ਵੀ ਹੈਗੀਆਂ ਜੀ, ਉਹ ਖੜੀ ਆ ਇੱਕ।
ਉਹ ਮੱਖੀ ਚੀਨੀ ਜੀ ਵੀ ਖੜੀ ਹੈ। ਹਾਂ
ਦਰੀ ਲਿਆ ਤੁਸੀਂ ਮੈਂ ਬੱਕਰੀ ਨਹੀਂ ਫੜ ਕੇ ਆਊ।
ਇੱਕ ਆਹ ਵਿਖਾਉਣੇ ਆ ਤੁਹਾਨੂੰ ਮੱਖੀ ਚੀਨੀ, ਇੱਕ ਹੋਰ ਹੈਗੀ ਆਪਣੇ ਕੋਲੇ।
ਲਿਆ ਲਿਆ ਲਿਆ।
ਗੱਲ ਕਰ, ਵੱਡੇ ਬੱਕਰਾ ਆਪਣੇ ਕੋਲੇ ਡੈਥ ਹੋ ਗਈ ਉਹ ਬੱਕਰੇ ਦੀ, ਮੱਖੀ ਚੀਨਾ ਪਿਓ ਸੀ ਇਹਨਾਂ ਦਾ ਆਪਣੇ ਕੋਲੇ, ਬਹੁਤ ਵੱਡਾ ਬੱਕਰਾ ਸੀਗਾ, ਡੈਥ ਹੋ ਗਈ।
ਠੀਕ ਹੈ।
ਆਹ ਪੱਠ ਵੀ ਮੱਖੀ ਚੀਨੀ ਉਸੇ ਬੱਕਰੇ ਦੀ।
ਨਾ ਮੈਨੂੰ ਲੱਗਦਾ, ਮੈਨੂੰ ਤਾਂ ਐਂ ਲੱਗਦਾ ਵੀ ਇਹਨਾਂ ਨੂੰ ਕੈਮਰੇ ਦਾ ਵੀ ਪਤਾ ਲੱਗ ਗਿਆ ਯਾਰ, ਮੂਹਰੇ ਹੋ ਹੋ ਕੱਢ ਦਗੇ
ਹਾਂਜੀ ਹਾਂ।
ਮੈਂ ਕਿਹਾ ਜੀ ਜਮਾ ਜੀ ਜਮਾ ਆ, ਜਿੱਥੇ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਮੂਵੀ ਬਣਦੀ ਆ ਉੱਥੇ ਮੈਂ ਕਿਹਾ ਜਮਾ ਹੁਣ ਖਾਣਗੀਆਂ ਨਾਲ ਜੀ,
ਹੈ। ਮੈਂ ਪਰੇ ਕਰਿਆ ਹੋਣਾ ਫੇਰ ਕੋ ਕੇ,
ਆਹ ਦੇਖੋ ਤੁਹਾਡੇ ਸਾਰੇ ਕੋਲੇ ਆ।
ਇਹਨਾਂ ਨੂੰ ਪਤਾ ਲੱਗ ਗਿਆ ਜੀ।
ਮੈਂ ਪਰੇ ਕਰਿਆ ਹੋਣਾ ਕੋਕੇ, ਫੇਰ ਆਇਆ ਕੋਕੇ ਆਇਆ ਦੀਆਂ।
ਇਹਨਾਂ ਨੂੰ ਨਸ਼ਾ ਹੋ ਗਿਆ ਜੀ, ਨਸ਼ਾ ਹੋ ਗਿਆ ਇਹਨਾਂ ਨੂੰ ਕੈਮਰੇ ਦਾ।
ਚੱਲ ਆ ਜਾ ਵੀ, ਇਹਨੂੰ ਦਿਖਾਈਏ ਹੁਣ, ਇਹਨੂੰ ਪਰੇ ਕਰੀ।
ਲਾਡੋ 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 ਲਾਡੋ
ਖੜੀ ਖੜੀ ਹੋ, ਚੱਲ ਗਾ।
ਲਾਡੋ, ਗਾਂਹ ਹੋ ਜਾ ਮਾੜੀ।
ਲੈ ਵੀ ਆਏ ਮੱਖੀ ਚੀਨੀ ਆ ਗਈ, ਕਿਆ ਬਾਤ ਹੈ। ਆ ਵੀ ਮੱਖੀ ਚੀਨੀ ਆ ਗਈ।
ਆਈ ਮੱਖੀ ਜੀ ਬਾਬੇ, ਬੱਕਰ ਰੰਗ ਸਾਡੇ ਕੋਲ ਸਾਰੀ ਹੈਗੀ
ਰੰਗ ਸਾਰੀ ਹੈ ਤੇਰੇ ਕੋਲੇ ਹਨਾ? ਸਾਰੇ ਰੰਗ ਹੀ ਲਈ ਫਿਰਦਾ, ਕੋਈ ਐ ਹੀ ਨਹੀਂ ਵੀ ਜਿਹੜਾ ਰੰਗ ਹੈ ਹੀ ਨਹੀਂ ਤੇਰੇ ਕੋਲੇ।
ਨੀ, ਰੰਗ ਸਾਰੀ ਹੈਗੀ।
ਸਹੀ ਗੱਲ ਹੈ।
ਆਹ ਦੇਖੋ ਜੀ ਮੇਮਣੀ।
ਆ ਚਿੱਟੇ ਮੂੰਹ ਦੀ ਮੇਮਣੀ ਹੈ ਜੀ।
ਠੀਕ ਹੈ।
ਆ ਦੇਖੋ, ਇਹ ਕਾਲੇ ਬੱਕਰੇ ਦੀ, ਉਹ ਕਾਲਾ ਬੱਕਰੇ ਦੀ ਡੈਥ ਹੋ ਗਈ ਕਿਹੜੇ ਦੀ, ਵੱਡੇ ਦੀ, ਉਹਦੀ ਬੱਚੀ ਹੈ ਜੀ ਇਹ।
ਅੱਛਾ ਉਹਦੀ ਹੈ। ਮੈਂ ਚੱਕ ਕੇ ਦਿਖਾਈਏ, ਲੈ ਵੀ ਐ ਕਰਕੇ ਦੇਖ ਲਓ, ਕਿਆ ਬਾਤ ਹੈ।
ਇੱਕ ਇਹਦਾ ਭਰਾ ਬਹੁਤ ਚਿੱਟੇ ਮੂੰਹ ਦਾ ਘਰੇ ਆਪਣੇ ਉੱਤੇ ਬਾੜੇ ਚ ਫਾਰਮ 'ਚ ਖੜਾ ਗਾ ਉਹ।
ਠੀਕ ਹੈ। ਲੈ ਵੀ ਮੂੰਹ ਸਿਰ ਦੀ ਬਹੁਤ ਚੰਗੀ ਹੈ ਪੱਠ ਬਈ, ਕੰਨ ਕੋਨ ਦੀ, ਕਿਆ ਬਾਤ ਹੈ।
ਆਹ ਵੀ ਵੱਡੇ ਜੀ ਮੇਮਣਾ ਉਹਦਾ ਆਪਦਾ ਘਰੇ ਬਹੁਤ ਚੰਗਾ।
ਛਾਤੀ ਇੱਧਰ ਹੋ ਜਾ, ਇੱਧਰ ਹੋ ਜਾ, ਇੱਧਰ ਹੋ ਜਾ।
ਠੀਕ ਹੈ। ਆ ਆਪਣਾ ਬਰੀਡਰ ਆ ਭੇਡੂ।
ਇਹ ਬਰੀਡਰ ਹੈਗਾ ਜੀ,
ਠੀਕ ਹੈ। ਇਹ ਕਿੰਨੇ ਚਿਰ ਦਾ?
ਇਹ
ਇਹ ਹੋ ਗਿਆ ਜੀ 3 ਸਾਲ ਦਾ।
3 ਸਾਲ ਦਾ ਇਹ।
ਪੂਰੇ 3 ਸਾਲ ਦਾ ਹੋ ਗਿਆ ਜੀ।
ਠੀਕ ਹੈ। ਇਹ ਲਿਆ ਸੀ ਕਿ ਘਰ ਦਾ ਵੀ ਇਹ ਵੀ?
ਨਹੀਂ, ਇਹ ਲਿਆ
ਇਹ ਲੈਤਾ ਹੋਇਆ ਸੀਗਾ ਜੀ।
ਇਹ ਲੈਤਾ ਹੋਇਆ। ਐਡੇ ਹੀ ਲਿਆ ਸੀ?
ਨਹੀਂ, ਬੱਚਾ ਲਿਆਤਾ ਸੀਗਾ ਜੀ।
ਨਹੀਂ, ਛੋਟਾ ਲਿਆਂਦਾ ਜੀ ਬੱਚਾ।
ਇਹ ਲੱਖੋਂ ਦਾ ਦਰਸ਼ੀ ਨਹੀਂ ਗਾ ਜੀ, ਭੇਡਾਂ ਵਾਲਾ, ਉਹ ਤੋਂ ਲੈਤਾ ਹੋਇਆ ਜੀ।
ਬੱਚਾ ਲਿਆਂਦਾ ਸੀ। ਹਾਂ, ਅੱਛਾ ਉਹ ਤੋਂ ਲਿਆ।
ਹਾਂ,
ਕਿੰਨੇ ਦਾ ਲਿਆ ਸੀ ਬੱਚਾ ਵੀ ਇਹ?
ਇਹ 15,000 ਦਾ ਬੱਚਾ ਲਿਆਂਦਾ।
ਛੋਟਾ ਬੱਚਾ ਲਿਆ ਸੀਗਾ ਜੀ,
ਬੱਚਾ, ਕਿਆ ਬਾਤ ਹੈ ਯਾਰ।
ਉਹ ਤਾਂ 15,000 ਰੁਪਏ ਨਿੱਕਾ ਜਿਹਾ।
ਨਾ ਲੋਕ ਕਹਿੰਦੇ ਕਿ ਭੇਡ ਦਾ ਮੁੱਲ ਨਹੀਂ, ਫਿਰ ਭੇਡ ਦਾ ਬੱਕਰੀ ਨੂੰ ਮੂਹਰੇ ਤੁਰੀ ਫਿਰਦੀ।
ਬੱਚਾ ਸੀਗਾ ਨੇ ਛੋਟਾ ਕਰਕੇ ਜੀ। ਹੁਣ ਤਾਂ ਮੁੱਲ ਬਾਬੇ ਦੀ ਕਿਰਪਾ, ਹੁਣ ਤਾਂ ਬਹੁਤ, ਹੁਣ ਤਾਂ ਨਹੀਂ ਦਿੰਦੇ ਇੰਨੇ ਬਾਹਲੀ ਕੀਮਤ ਦਾ ਇਹ।
ਹੁਣ ਤਾਂ 80-90 ਹਜ਼ਾਰ ਦਾ ਜੀ।
ਨਹੀਂ ਉਹੀ ਗੱਲ ਹੈ, ਭੇਡ ਦਾ ਬੱਕਰਾ ਬੱਚਾ 10,000 ਦਾ ਮਿਲਦਾ ਬੱਕਰੀ ਦਾ।
ਫਿਰ ਉਦੋਂ ਬੱਚਾ ਲਿਆ ਸੀ ਆਪਾਂ, ਛੋਟਾ ਲੈਤਾ ਸੀ। ਗੱਲ ਕਰ, ਇਹਨੇ ਕਰਮ ਵਾਲੇ ਨੇ ਬੂਝੇ ਲਾਤੇ ਆਪਾਂ ਨੂੰ, ਤੇ ਆਪਾਂ 5-7 ਲੱਖ ਦੇ ਮੱਲਾ ਲੇਲੀ ਵੇਚਤੇ ਹੋਣਗੇ ਆਪਾਂ ਛਤਰੇ ਦੇ।
ਅੱਛਾ ਜੀ, ਕਿਆ ਬਾਤ ਹੈ।
ਹਾਂਜੀ, ਇਹ ਲੇਲੇ ਨੇ ਇਹੋ ਜਿਹੇ ਰੰਗ ਲਾਏ ਹੋਏ ਆ, ਕਰਮ ਵਾਲੇ ਨੇ ਵੀ ਬਹੁਤ ਦਿੱਕਤ ਦਿੱਤਾ ਵੇ।
ਹਾਂਜੀ, ਬਹੁਤ ਆਈ ਬੱਚੇ ਘਰੇ।
ਉਹੀ ਗੱਲ ਆ ਵੀ ਕਹਿੰਦੇ ਆ ਕਿ ਭੇਡ ਸਸਤੀ ਹੈ, ਭੇਡ ਤਾਂ ਮਹਿੰਗੀ ਹੋ ਗਈ।
ਭੇਡ ਦੀ ਮਹਿੰਗੀ ਹੈ ਜੀ, ਤੇ ਭੇਡ ਜਿਹੜੀ ਸ਼ੌਕੀਨ ਆ ਗਈ ਭੇਡ ਆ, ਹੁਣ ਸਾਰੀਆਂ ਮੇਲੇ 'ਚ ਬਹੁ ਚੰਗੀ ਲੱਗਦੀ ਹੈ ਜੀ, ਫਿਰਦੀ ਤੁਹਾਨੂੰ ਪਤਾ, ਤੇ ਉਹ ਚੱਕਰ ਉਹੀ ਹੋ ਜਾਂਦਾ ਜੀ, ਭੇਡ ਸ਼ੌਕੀਨ ਦੇ ਹਿਸਾਬ ਨਾਲ ਅਸਲ ਦੇ ਸਰਪੰਚ ਆ ਜੀ ਇਹ।
ਹਾਂ ਠੀਕ ਹੈ। ਇਹਨੂੰ ਮਾੜਾ ਜਿਹਾ ਕਰੀਏ, ਮਾੜੇ ਮੂਹਰੇ ਕੈਮਰੇ ਦਿਖਾਈਏ ਯਾਰ, ਕੀ ਦਿਖਾਉਣ ਵਾਲੀ ਚੀਜ਼ ਹੈ।
ਤਾਂ ਹੋਇਆ ਮਾੜਾ ਜਿਹਾ। ਬਿੱਲੂ ਬਿੱਲੂ ਬਿੱਲੂ, ਖੜਦਾ ਖੜਦਾ ਖੜਦਾ, ਐ ਨਹੀਂ ਖੜਦਾ ਬਿੱਲੂ,
ਫੜੀ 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 ਫੜੀ। ਲੈ ਵੀ ਬਿੱਲੂ,
ਖੜ ਜਾ, ਐ ਨਾ ਕਰ, ਐ ਨੂੰ ਬੱਕ ਲਾ, ਇਹਨੂੰ ਐ ਨੂੰ ਸਿੱਧਾ ਕਰ ਲਾ ਬਸ ਇੱਥੇ ਕਰਾ।
ਕਰ ਲੈ ਕਰ ਲੈ। ਆਹ ਬੱਕਰੀ ਜੀ ਪਰੇ ਕਰ ਦੇ ਇਹਦੇ ਮੂਹਰੋਂ, ਦਿਖਾਈਏ ਬਾਈਆਂ ਨੂੰ ਆਪਾਂ। ਲੈ ਭੇਡਾਂ ਦਾ ਵੀ ਸ਼ੌਂਕ ਕਰਾਈਏ ਤੁਹਾਡਾ। ਭੇਡੂ ਆ ਬਹੁਤ ਟੌਪ ਦਾ, ਦੇਖੋ ਕਰਾਂ।
ਬਿੱਲੂ ਖੜਦਾ ਨੀ ਗਾ, ਐ ਨਾ ਕਰ।
ਤੇ ਇਹ ਆਪਣਾ ਬਰੀਡਰ ਆ ਗਿਆ, ਜੇ ਕਿਸੇ ਨੇ ਭੇਡ ਭੂੜ ਕਿਸੇ ਨੇ ਕਰਾਉਣਾ, ਉਹ ਹੈਗਾ ਸਿਸਟਮ ਕਿ ਉਹ ਨਹੀਂ ਕਰਨਾ?
ਉਹ ਅਸੀਂ ਕਿਤੇ ਸਾਸੀ ਛੱਡਿਆ ਜੀ, ਆਪ ਦੀਆਂ ਭੇਡਾਂ
ਅਸੀਂ ਆਪਦੇ ਵਾਸਤੇ
ਜੇ ਕਿਸੇ ਨੇ ਦੇਖ ਲਿਆ ਵੀ ਇੰਨਾ ਸ਼ੌਂਕੀ ਤੇ ਇੰਨਾ ਸੋਹਣਾ
ਤੇ ਹੈ ਜੀ। ਚੱਲ ਕੋਈ ਗੱਲ ਨਹੀਂ ਜੀ, ਉਹ ਜੀ ਦਿਲ ਦੀ ਫਰਮਾਇਸ਼ ਪੂਰੀ ਕਰ ਦਾਂਗੇ, ਅਗਲੇ ਨੂੰ ਕਹਾਂਗੇ ਵੀ ਭਰਾ ਲਾ ਭਾਈ ਯਾਰ, ਕਿੱਡੀ ਗੱਲ ਆ ਗਈ, ਐ ਤਾਂ ਕੋਈ ਬੱਚਾ ਦੇ ਦਾਂਗੇ ਜੀ, ਜਿਹੜੀ ਗੱਲ ਅਗਲੇ ਨੂੰ, ਬੱਚੇ ਵੀ ਹੈਗੇ ਆਪਣੇ ਕੋਲ, ਇਹੋ ਜਿਹੀ ਗੱਲ ਨਹੀਂ, ਮਾਂ ਬੱਚੇ ਦੇ ਦਾਂਗੇ।
ਕਰ ਦੇਗਾ। ਚੱਲ ਨਾ ਭਰਾ ਕੇ ਦੀ, ਜਾਂ ਲੇਲਾ ਲੂਲੇ ਦੇ ਦੇ ਕਿਸੇ ਨੂੰ, ਇਹਦਾ ਬੱਚਾ ਦੇ ਦੇਗਾ।
ਵੱਡਾ ਲੈਣਾ ਤਾਂ ਇਹ ਵੱਡਾ ਵੀ ਦੇ ਦਾਂਗੇ, ਦੇਖ ਝੱਟ।
ਵੱਡਾ ਬੱਚਾ?
ਆ ਵੀ ਵੇਚ ਦਾਂਗੇ ਜੀ, ਲੈਣਾ ਹੋਵੇ ਉਹ ਦੇ ਦਾਂਗੇ, ਕੋਈ
ਅੱਛਾ, ਇਹ ਵੀ ਦੇ ਦੇਗਾ? ਕਿਆ ਬਾਤ ਹੈ,
ਇਹਦਾ
ਚੱਕਰ ਨਹੀਂ।
ਲੈ ਵੀ।
ਬੱਚਾ ਹੋਰ ਵੀ ਰੱਖਿਆ ਹੋਇਆ ਜੀ।
ਠੀਕ ਹੈ, ਆ ਵੀ ਦੇ ਦੇਣਗੇ ਬਾਈ ਓਏ ਜੇ ਲੈਣਾ ਤਾਂ।
ਇਹਦਾ ਬੱਚਾ ਉਹ ਦੂਜਾ ਰੱਖ ਰੱਖਿਆ ਇੱਕ ਬੱਚੇ ਘਰੇ ਆ ਜੀ।
ਕਿਆ ਬਾਤ ਹੈ, ਪਰ ਮੁੱਲ ਜੱਚ ਕੇ ਲੱਗੂ।
ਮੁੱਲ ਤਾਂ ਜੀ ਫਿਰ ਤੁਹਾਨੂੰ ਪਤਾ ਖਾਲਾ ਜੀ ਦੇ ਵਿਆਹ ਵਾਲੇ ਦਿਨ ਕੱਢ ਲੈਣੀ, ਉਹ ਗੱਲ ਹੋ ਜਾਂਦੀ ਹੈ ਜੀ।
ਹਾਂ, ਪੂਰੇ ਦੰਦ ਹੋ ਗਿਆ ਇਹ?
ਹਾਂ, ਪੂਰੇ ਦੰਦ ਹੋ ਗਏ।
ਹਾਂ, ਪੂਰੇ ਹੋ ਗਏ 3 ਸਾਲ ਦਾ।
ਪ੍ਰੈਸ ਕਰ ਗਿਆ, ਪੂਰੇ ਪ੍ਰੈਸ ਆ ਜੀ।
ਹਾਂ, ਲੈ ਵੀ ਇਹ ਵੀ ਮਿਲ ਜੂ ਜੇ ਕਿਸੇ ਲੈਣਾ ਤਾਂ। ਪੂਰਾ ਸ਼ੌਂਕੀ ਰੱਖਿਆ ਹੋਇਆ। ਤੇ ਇਹਦਾ ਮੁੱਲ ਫਿਰ ਫੋਨ ਤੇ ਦੱਸੇਗਾ ਕਿ ਦੱਸਣਾ ਹੈਗਾ?
ਮੁੱਲ ਤਾਂ ਫੋਨ ਤੇ ਦੱਸ ਦਾਂਗੇ ਜੀ।
ਹੁਣ ਡਰ ਜਾਣਗੇ ਕਿਤੇ ਵੀਡੀਓ ਛੱਡ ਕੇ ਭੱਜ ਜਾਣ ਵਿਚਾਰੇ।
ਹੋਰ ਤਾਂ ਆਇਆ ਜੀ, ਫਿਰ ਆਏ ਤਾਂ ਦੱਸਣਾ ਤੁਹਾਨੂੰ ਪਤਾ ਜੀ, ਛੱਡ ਕੇ ਭੱਜ ਜਾਣ ਜੀ, ਫਿਰ ਔਖਾ ਹੋ ਜਾਂਦਾ ਜੀ।
ਠੀਕ ਹੈ, ਲੈ ਵੀ ਆ ਜਾ ਕਰਾ, ਚੱਲ ਚੱਲ ਕਰਾ।
ਇੱਧਰ ਹੋ ਜਾ ਪੁੱਤ, ਇੱਧਰ ਹੋ ਜਾ।
ਆ ਬੱਚਾ ਇਹਦਾ ਹੈ, ਇਹਦਾ ਗਾ ਇਹ?
ਨਹੀਂ, ਇਹ ਬੱਚਾ ਨਹੀਂ ਜੀ,
ਇਹ ਭੇੜ ਆ ਬਾਈ, ਇਹ ਉਹ ਵੀ ਦਿਖਾ ਦਿੰਨੇ ਜੀ ਤੁਹਾਨੂੰ।
ਅੱਛਾ, ਭੇਡ ਆ। ਇੱਕ ਬੱਚਾ ਫਿਰਦਾ ਜਿਹੜਾ ਉਹ ਨਹੀਂ ਕਰਾ ਓਏ,
ਆਏ ਨਾ ਕਰ ਜਾਵਣਾ, ਸਿੱਧੀ ਖੜ ਜਾ ਹੋ ਕੇ।
ਐ ਨਹੀਂ
ਜਾਵਣਾ ਜਾਵਣਾ ਜਾਵਣਾ।
ਇਹਦੀ ਬੱਚੀ ਹੈ।
ਇਹਦੀ ਬੱਚੀ ਹੈ ਜੀ ਇਹ।
ਉਹਦੀ।
ਹਾਂ, ਇਹਦੀ
ਅੱਛਾ, ਉਹ
ਆ ਭੇਡ ਦੀ ਆ, ਉਹ ਛੱਤਰੀ ਦੀ ਬੱਚੀ ਹੈ।
ਆਹ ਭੇਡ ਦੀ ਆ।
ਛੱਤਰੇ ਉਹਦੀ ਹੈ, ਭੇਡ ਇਹਦੀ ਹੈ।
ਹਾਂ, ਉਹਦਾ ਵੀਰ ਜੋਧਾ ਜੀ ਬੱਚੀ ਹੈ।
ਕਿਆ ਬਾਤ ਹੈ ਯਾਰ, ਬਹੁਤ ਸੋਹਣੀ ਹੈ। ਠੀਕ ਹੈ,
ਪੂਛੜ ਪਾਛੜ ਕੰਨੀ ਉਹ ਥੱਲੇ ਲੱਗਦੀ ਹੈ ਜੀ।
ਕਿਵੇਂ ਹੈ, ਖੀਰੀ ਹੈ ਹਜੇ ਕਿ?
ਬੱਚੀ ਹੈ ਜੀ, ਜਮਾ ਦੁੱਧ ਚੁੱਗੀ
ਹਜੇ ਤਾਂ ਇਹ ਦੁੱਧ ਚੋਗੀ ਹੈ, ਹੁਣ ਹਟੀ ਹੈ
ਹਾਂ, ਖੀਰੀ ਲੱਗਦੀ ਹੈ।
ਜਾਂਦੀ ਹੈ ਜੀ।
ਹਾਂ, ਠੀਕ ਹੈ, ਕਿਆ ਬਾਤ ਹੈ।
ਇਹਦਾ ਖੀਰੀ ਹੈ ਜੀ, ਮੁੰਨੇ ਮਹੀਨੇ ਦਾ ਇੱਕ ਬਾਈ।
ਉਹ ਬੱਚਾ ਲਈ ਜਿਹੜਾ ਬੱਚਾ ਫਿਰ ਉਹ ਇਸੇ ਦਾ ਹੀ ਹੈ
ਇਹ ਕੀ ਲਾਏ ਆ ਜੀ ਇਹ ਵੱਡੇ ਮੀਡੇ। ਹਾਂ, ਉਹ ਵੀ ਆ ਹੋਈ ਸੀ ਆ ਖੜਾ। ਹਾਂ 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 ਹਾਂ, ਇਸੇ ਛੱਤਰੇ ਦੀ ਬੱਚੀ ਹੈ ਜੀ ਇਹ ਵੀ।
ਜਿਹੜਾ ਭੱਜਿਆ ਜਿਹਾ ਫਿਰਦਾ ਸੀ? ਇਹ ਦੋ ਦੰਦ ਹੋ ਗਿਆ ਕਿ ਕਿਵੇਂ ਹੈ?
ਨਹੀਂ,
ਨਹੀਂ, ਇਹ ਖੀਰਾ ਜੀ,
ਖੀਰਾ ਹੀ ਹੈ ਹਜੇ।
ਖੀਰੇ ਹੀ ਹੈ ਜੀ। ਹਾਂ,
ਖੀਰਾ ਹੈ, ਦੁੱਧ ਹੁਣ ਹਟਿਆ ਜੀ।
ਠੀਕ ਹੈ, ਹਾਂ, ਖੀਰਾ ਹੀ ਹੈ ਜੇ ਤਾਂ ਨਾ।
ਖੀਰਾ ਹੈਗਾ ਜੀ ਇਹ ਵੀ।
ਕਿਆ ਬਾਤ ਹੈ ਯਾਰ,
ਸ਼ਕਤੀ
ਉਹ ਹੋਇਆ ਹੁਣ 8 ਮਹੀਨੇ ਦਾ, 9 ਮਹੀਨੇ ਦਾ ਜੀ।
ਲੈ ਲੈ। ਠੀਕ ਹੈ, ਇਹ ਉਸੇ ਦਾ ਹੀ ਹੈ ਵੀ।
ਇਹ ਵੀ ਉਸੇ ਦੀ।
ਕਿਆ ਬਾਤ ਹੈ ਯਾਰ, ਇਹ ਬਹੁਤ ਸੋਹਣਾ।
ਇਹ ਹੁਣ ਆਪਾਂ ਬਰੀਡਰ ਤਿਆਰ ਕਰ ਰਹੇ ਆ।
ਇਹ ਤਾਂ ਨਹੀਂ ਵੇਚਣਾ?
ਨਾ, ਇਹ ਨਹੀਂ ਵੇਚਣਾ, ਉਹ ਬਰੀਡਰ ਵੱਡਾ ਦੇ ਦਾਂਗੇ ਇਹਦਾ ਬਾਪੂ। ਗੱਲ ਕਰੇ, ਇਹ ਬੱਚਾ ਉਹਦਾ ਰੱਖਾਂਗੇ, ਪੁੱਤ ਰੱਖਾਂਗੇ ਹੁਣ।
ਬਾਪੂ ਦੇ ਦੇ ਪੁੱਤ ਰੱਖ ਲਾਂਗੇ।
ਆਹ ਚੱਕਰ ਹੈ ਜੀ।
ਠੀਕ ਹੈ, ਚੱਲ ਕਿਆ ਬਾਤ ਹੈ ਬਾਈ, ਬਹੁਤ ਸੋਹਣੇ ਜਾਨਵਰ ਆ ਤੇਰੇ। ਜੇ ਕਿਸੇ ਨੇ ਬਾਈ ਕੋਈ ਬੱਚਾ ਬੁੱਚਾ ਲੈਣਾ ਹੈ ਭੇਡ ਦਾ ਜਾਂ ਬੱਕਰੀਆਂ ਦਾ, ਚੰਗੇ ਬੱਚੇ ਲੈਣੇ ਆ ਤਾਂ ਬਾਈ ਕੋਲੇ ਬਰੀਡਰ ਬਹੁਤ ਚੰਗੇ ਆ, ਤਾਂ ਬਾਈ ਨਾਲ ਸੰਪਰਕ ਕਰ ਲਿਓ। ਤਲਵੰਡੀ ਸਾਬੋ ਪਿੰਡ ਆ। ਤਾਂ ਜਾਨਵਰ ਕਿੱਦਾਂ ਦੇ ਲੱਗੇ ਬਾਈ ਦੇ ਤੁਹਾਨੂੰ ਸਾਡੇ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਤੇ ਵੀਡੀਓ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਹੋਰ ਸ਼ੌਂਕੀ ਵੀਰਾਂ ਤੱਕ ਆਪਣੀ ਵੀਡੀਓ ਪਹੁੰਚੇ। ਤਾਂ ਵੀਡੀਓ ਦੇਖਣ ਲਈ ਸਾਰੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਬਾਈ, ਤੇ ਨੰਬਰ ਲਾਵਾਂਗੇ ਆਪਾਂ ਸਕਰੀਨ ਦੇ ਉੱਪਰ ਬਾਈ ਦਾ।
ਕਿਹੜੀ ਬਾਈ?
ਧੰਨਵਾਦ ਜੀ।